ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਜੀ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਦੁੱਧ ਪਾ ਕੇ ਆਏ ਆ ਜੀ। ਹੁਣ ਡਿਊਟੀ ਤੁਹਾਨੂੰ ਪਤਾ ਉਹ ਡੇਲੀ ਚੱਲਦੀ, ਉਹਦਾ ਰੂਟੀਨ ਉਹਦੀ ਇਹੋ ਜਿਹੀ ਬਣੀ ਹੋਈ ਆ ਵੀ ਉਹ ਤਾਂ ਚੱਲਣੀ ਉਹ ਚੱਲਣੀ ਆ, ਹਨਾ? ਮੇਨ ਸਿਸਟਮ ਸਾਰਾ ਉਹਦੇ ਪਰੇ ਆ। ਡਿਊਟੀ ਕਰਕੇ ਆਏ ਆ ਜੀ, ਦੁੱਧ ਪਾ ਕੇ ਆਏ ਆ ਤੇ ਹੁਣ ਆਉਂਦੀ ਸਾਰ ਇੱਕ ਬੰਦਾ ਆਏ ਭਾਈ ਜੀ ਨੂੰ ਤੁਸੀਂ ਸਾਰੇ ਜਾਣਦੇ ਹੀ ਆ। ਜਾਣਦੇ ਉਹਨੂੰ ਇਦਾਂ ਐ ਵੀ ਮਤਲਬ ਜਿਹੜਾ ਮੇਰਾ ਯਾਰ ਦੋਸਤ ਆ ਜੀ ਮੁੰਡਾ ਅਮਨ, ਜਿਹਨੇ ਗੱਡੀ ਲਈ ਸੀਗੀ, ਉਹਦੀ ਉਹਦੀ ਗੱਡੀ ਦੇ ਅਸੀਂ ਅਲਾਏ ਵੀਲ ਵੀ ਪਵਾ ਕੇ ਲੈ ਕੇ ਆਏ ਸੀਗੇ। ਤੇ ਉਹ ਮੁੰਡਾ ਅੱਜ ਉਹਨਾਂ ਨੇ ਭਾਈ ਕਰੀ ਹੋਈ ਆ ਜੀ ਰੋਟੀ। ਮੈਂ ਤਾਂ ਉਹਨੂੰ ਬਥੇਰਾ ਕਹਿ ਹਟਿਆ, ਮੈਂ ਕਿਹਾ ਤੂੰ ਚਾਹ ਕਰ ਲੈ ਯਾਰ, ਚਾਹ ਪਰ ਬੁਲਾ ਲਾ ਸਾਨੂੰ, ਵੀ ਕਾਹਨੂੰ ਰੋਟੀ ਵਾਲੀ ਖੇਚਲ ਛੇੜਦਾ ਤੂੰ, ਕਿਉਂਕਿ ਬੇਬੇ ਸਾਡੀ ਆ ਜੀ ਜਿਹੜੀ ਉਹ ਥੋੜ੍ਹੇ ਰਹਿੰਦੇ ਜੀ ਢਿੱਲੇ, ਹਨਾ? ਉਹਦੀ ਬੇਬੇ ਮੇਰੀ ਬੇਬੇ ਇੱਕੇ ਆ ਸਮਝ ਲਓ, ਤੇ ਉਹ ਵਿਚਾਰੇ ਕਰਦੇ ਬਹੁਤ ਆ ਜੀ ਆਪਣਾ, ਉਹ ਢਿੱਲੇ ਰਹਿੰਦੇ ਆ। ਮੈਂ ਉਹਨੂੰ ਕ ਬਹੁਤ ਕਹਿ ਹਟਿਆ, ਮੈਂ ਕਿਹਾ ਉਹ ਰੋਟੀ ਨਹੀਂ ਖਾਣੀ ਤੇ ਤੂੰ ਚਾਹ ਹੀ ਕਰ ਲਾ ਬਸ। ਤੇ ਉਹ ਕਹਿੰਦਾ ਵੀ ਨਹੀਂ, ਕਹਿੰਦਾ ਤੂੰ ਆ ਜਾਓ ਤੁਸੀਂ ਬਸ, ਕਹਿੰਦਾ ਰੋਟੀ ਉਹ ਕਰਨੀ ਆ। ਬਾਕੀ ਹੁਣ ਜਾ ਕੇ ਦੇਖਦੇ ਆ ਜੀ ਕੀ ਪ੍ਰੋਗਰਾਮ ਆ। ਭੈਣ ਸਾਡੀ ਬਾਹਰ ਆ ਜੀ ਅਮਰੀਕਾ, ਤੇ ਬੇਬੇ ਆ ਘਰਾਂ, ਤੇ ਫਾਦਰ ਸਾਹਿਬ ਦੀ ਮੇਰੇ ਵਿਆਹ ਤੋਂ ਥੋੜ੍ਹੇ ਦਿਨ ਪਹਿਲਾਂ ਜੀ ਡੈਥ ਹੋ ਗਈ ਸੀਗੀ। ਚੰਗੇ ਭਲੇ ਹੀ ਸੀਗੇ, ਬਸ ਜਦ ਕਹਿੰਦੇ ਵੀ ਟਾਈਮ ਬੰਦੇ ਦਾ ਪੂਰਾ ਹੋ ਜਾਂਦਾ, ਜਿੰਨਾ ਕੁ ਮਾਲਕ ਨੇ ਲਿਖਿਆ ਹੋਇਆ ਟਾਈਮ, ਜਦ ਉਹ ਪੂਰਾ ਹੋ ਗਿਆ ਫਿਰ ਤਾਂ ਜਾਣਾ ਹੀ ਪੈਂਦਾ ਬੰਦੇ ਨੂੰ, ਤੁਹਾਨੂੰ ਪਤਾ ਹੀ ਹੈ। ਇਹ ਕੌੜਾ ਸੱਚ ਹੈ ਜੀ ਇਹ ਜ਼ਿੰਦਗੀ ਦਾ, ਹਨਾ? ਇਹਨੂੰ ਕੋਈ ਮਤਲਬ ਬਦਲ ਨਹੀਂ ਸਕਦਾ। ਇਹ ਚੀਜ਼ ਬੰਦੇ ਦੇ ਹੱਥ ਵਿੱਚ ਹੈ ਹੀ ਨਹੀਂ ਹੈ। ਇਹ ਤਾਂ ਜਿੰਨੀ ਮਾਲਕ ਨੇ ਲਿਖੀ ਵੀ ਆ ਉਨੀ ਉਹ ਭੋਗਣੀ ਆ ਜੀ। ਇਹ ਤੇ ਉੱਪਰ ਤਾਂ ਇੱਕ ਸਾਹ ਨਹੀਂ ਬੰਦਾ ਲੈ ਸਕਦਾ, ਚਾਹੇ ਬੰਦੇ ਕੋਲ ਦੁਨੀਆ ਭਰ ਦਾ ਹੀ ਪੈਸਾ। ਉਹ ਇਹ ਚੀਜ਼ ਮਾਲਕ ਨੇ ਆਪਣੇ ਹੱਥੇ ਰੱਖੀ ਵੀ ਹੈ ਜੀ। ਤੇ ਅੱਜ ਜਾਣਾ ਜੀ ਉਹਨਾਂ ਦੇ ਘਰੇ, ਉਹਨਾਂ ਨੇ ਬੁਲਾਏ ਹੋਏ ਆ ਜੀ ਪ੍ਰਸ਼ਾਦੇ ਤੇ। ਬਾਕੀ ਹੁਣ ਰੈਡੀ ਤਾਂ ਹੈਗੇ ਹੀ ਆ, ਚਲੋ ਆਪਾਂ ਪਰਨਾ ਬੰਨਿਆ ਹੋਇਆ, ਇਦਾਂ ਹੀ ਚਲੇ ਜਾਣਾ ਜੀ ਆਪਾਂ ਪਰਨੇ 'ਚ, ਕਿਉਂਕਿ ਉੱਥੇ ਦਾ ਘਰ ਵਾਲੀ ਉਹ ਗੱਲ ਆ, ਉੱਥੇ ਕਿਹੜਾ ਕੋਈ ਓਪਰਾ ਆਏ ਆਪਾਂ ਨੂੰ, ਆਪਣੇ ਘਰੇ ਹੀ ਜਾਣਾ ਸਮਝ ਲਓ ਆਪਾਂ। ਤੇ ਬਾਕੀ ਕੱਪੜੇ ਆਹੀ ਪਾ ਜਾਣੇ ਆਪਾਂ ਜਿਹੜੇ ਹੁਣ ਨੋਰਮਲੀ ਹੈਗੇ ਆ। ਬਾਕੀ ਇੱਧਰ ਮੈਡਮ ਜੀ ਮੇਰੇ ਭਾਈ ਹਜੇ ਕੰਮ ਕਰਦੇ ਫਿਰਦੇ ਆ। ਮੈਂ ਇਹਨੂੰ ਕਿਹਾ, ਮੈਂ ਹੁਣ ਹੋ ਜਾ ਤਿਆਰ, ਵੈਸੇ ਤਿਆਰ ਤਾਂ ਹੋ ਗਈ, ਚਲੋ ਉੱਦਾਂ ਕਹਿਣਾ ਤਾਂ ਮੇਰਾ ਮੰਨ ਲਿਆ। ਮੈਂ ਦੁੱਧ ਪਾ ਕੇ ਆਇਆ, ਮੇਰੇ ਆਉਂਦਿਆਂ ਨੂੰ ਤਿਆਰ ਹੋ ਗਈ ਮੈਡਮ ਮੇਰੀ। ਹੁਣ ਭਾਈ ਕੱਪੜੇ ਕੁੱਪੜੇ ਲੱਗੇ ਵੇ ਆ ਤਾਰਨ, ਹਨਾ? ਤੇ ਆਜੋ ਫਿਰ ਮਿਲਾਉਣਾ ਤੁਹਾਨੂੰ। ਹਾਂਜੀ ਮੈਡਮ ਜੀ, ਲੋ ਭਾਈ, ਕੱਪੜਿਆਂ ਦੀ ਡਿਊਟੀ ਚੱਲ ਰਹੀ ਆ, ਜਿਹੜੇ ਸੁੱਕ ਗਏ ਉਹ ਉਤਾਰ ਲੈਣੇ ਹੈਂ।
ਹੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਪੜੇ ਧੋਤੇ ਸੀਗੇ, ਥੋੜੇ ਜਿਹੇ ਤਾਂ ਸੁੱਕ ਗਏ, ਥੋੜੇ ਜਿਹੇ ਕਿਤੇ ਕਿਤੇ ਤੇ ਗਿੱਲੇ ਆ।
ਹਾਂ
ਜਿਵੇਂ ਆਹ ਚੀਜ਼ ਸੁੱਕ ਗਈ, ਆਹ ਚੀਜ਼ ਸੁੱਕ ਗਈ, ਆਹ ਗਿੱਲੀ ਹੈ।
ਹਾਂ ਹਾਂ, ਉਰੇ ਸਾਡੇ ਇਦਾਂ ਨਾ ਹਵਾ ਗਹਿਲੇ ਸੁੱਕਦੇ ਕੱਪੜੇ, ਧੁੱਪ, ਕਿਉਂਕਿ ਆ ਸ਼ੈੱਡ ਪਿਆ ਹੋਇਆ ਜੀ, ਤਾਂ ਕਰਕੇ ਹਵਾ ਗੱਲ ਥੋੜਾ ਜਿਹਾ ਟਾਈਮ ਲੱਗਦਾ ਵੱਧ।
ਹਾਂ,
ਪਰ ਮੀਂਹ ਕਣੀ ਚ ਮੌਜ ਵੀ ਆ ਜੈਸਮੀਨ ਸ਼ੈੱਡ ਦੀ, ਹਨਾ?
ਰਾਈਟ।
ਮੀਂਹ ਕਣੀ ਚ ਆਏ ਆ ਵੀ ਜਿੰਨਾ ਮਰਜ਼ੀ ਮੀਂਹ ਪਈ ਜਾਵੇ, ਅੰਦਰ ਆਪਣੇ ਕੱਪੜੇ ਜਿੰਨੇ ਮਰਜ਼ੀ ਸੁੱਕਣੇ ਪਾਈ ਰੱਖੋ, ਕੋਈ ਦਿੱਕਤ ਨਹੀਂ ਹੈਗੀ।
ਹਾਂਜੀ,
ਪਰ ਥੋੜਾ ਜਿਹਾ ਟਾਈਮ ਜ਼ਰੂਰ ਜ਼ਿਆਦਾ ਲੈ ਲੈਂਦੇ ਆ ਸੁੱਕਣ ਨੂੰ।
ਕੋਈ ਗੱਲ ਨਹੀਂ, ਚੱਲੀ ਜਾਊਗਾ।
ਹਾਂ
ਇਹ ਕਿਹੜੇ ਆਪਣਾ ਕੰਮ ਉਹ ਕਰਦੇ ਆ ਵੀ ਹਾਂ ਤੁਸੀਂ ਸਾਡੇ ਪਰੇ ਖੜੇ ਰਹੋ, ਇਸ ਕਰਕੇ।
ਹੂੰ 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 ਉਹ ਤਾਂ ਬਿਲਕੁਲ ਬਿਲਕੁਲ ਬਿਲਕੁਲ। ਤੇ ਆਹ ਦਰਵਾਜ਼ਾ ਆਈ ਹੈ ਜਾਲੀ ਵਾਲਾ, ਇਹ
ਅੱਛਾ, ਆਹ ਮੋਟਰ ਲੱਗੀ ਸੀ ਨਵੀਂ ਨੂੰ।
ਇਹਨੂੰ ਜਨਰੇਟਰ ਨੂੰ, ਹਾਂ ਹਾਂ, ਇਹ ਆਟੋ ਆਟੋ ਕੱਟ ਆ ਇਹ। ਇਹ ਮਤਲਬ ਐਦਾਂ ਦੇ ਆਹ ਬਟਨ ਦੱਬਣਾ ਆ ਦੇ, ਜਦ ਹੁਣ ਲਾਈਟ ਚੱਲਦੀ ਹੈ ਨਾ, ਇਹ ਆ ਦੇਖ, ਇਹਨੇ ਖਿੱਚ ਲਿਆ, ਉਹ ਬੰਦ ਕਰਤਾ ਜਨਰੇਟਰ।
ਅੱਛਾ ਅੱਛਾ। ਹੂੰ।
ਹੁਣ ਜਦ ਲਾਈਟ ਇਹਨੇ ਆਪੇ ਥੋੜੀ ਦੇਰ ਬਾਅਦ ਛੱਡ ਦੇਣਾ, ਇਹ ਸੁੱਚ ਬੰਦ ਕਰਦੇ, ਇਹਨੇ ਛੱਡ ਦੇਣਾ। ਕਹਿਣਾ ਮਤਲਬ ਜਦ ਜਨਰੇਟਰ ਚਾਲੂ ਕਰਨਾ ਆਪਾਂ, ਉਹ ਸੁੱਚ ਸੁੱਚ ਦੱਬ ਦੇਣਾ, ਜਦ ਲਾਈਟ ਆ ਗਈ ਇਹਨੇ ਆਪੇ ਬੰਦ ਕਰ ਦੇਣਾ ਜਨਰੇਟਰ।
ਮੈਨੂੰ ਮੈਨੂੰ ਸਿਖਾ ਦਿਓ। ਹਾਂ, ਆਪੇ ਬੰਦ ਹੋ ਜਾਣਾ। ਵੈਸੇ ਹੁਣ ਮੰਨ ਲਓ ਲਾਈਟ ਹੈ ਨਹੀਂ ਤਾਂ ਇਹਨੂੰ ਔਨ ਕਰ ਦੇਣਾ, ਜਦ ਲਾਈਟ ਆ ਗਈ ਆਪੇ ਬੰਦ ਹੋ ਜਾਊਗਾ।
ਨਹੀਂ ਨਹੀਂ, ਹੁਣ ਹਾਂ, ਜਦ ਲਾਈਟ ਹੈ ਨਹੀਂ, ਹਾਂ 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 ਹਾਂ, ਫਿਰ ਇਹਨੂੰ ਔਨ ਕਰ ਦੇਣਾ।
ਮੰਨ ਲਓ ਵੀ ਇਸ ਟਾਈਮ ਲਾਈਟ ਨਹੀਂ ਹੈਗੀ, ਫਿਰ ਬਾਅਦ ਚ ਇਹਦੇ ਵਿੱਚ ਹਲਕੀ ਪਾ ਕੇ ਆਇਆ ਘੁਮਾ ਦੇਣਾ।
ਹਾਂ, ਹਲਕੀ ਨਹੀਂ, ਹੈਂਡਲ ਹਲਕੀ ਪਾ ਕੇ,
ਹਲਕੀ ਕਿਉਂ ਹੁੰਦਾ ਭਲਾ? ਮੈਂ ਕੀ ਕਿਹਾ ਹੈ?
ਹਲਕੀ ਪਤਾ ਨਹੀਂ ਕਿਆ ਕਹਿ ਤਾ ਤੇ ਹਲਕੀ ਪਾ ਕੇ।
ਸੁੱਕ ਗਏ ਕੱਪੜੇ ਤਾਂ ਮੈਂ ਕਰਤੇ ਸਾਰੇ, ਹੁਣ ਆਪਾਂ ਚੱਲੀਏ ਯਾਰ।
ਹਾਂ, ਚੱਲ ਫੇਰ ਚੱਲ ਜੈਸਮੀਨ ਆਇਆ।
ਵੀਰੇ ਨੇ ਮੈਨੂੰ ਵੀ ਦੋ ਫੋਨ ਆ ਲਏ, ਤੂੰ ਆਈ ਨਹੀਂ, ਤੂੰ ਆਈ ਨਹੀਂ, ਤੂੰ ਆਈ ਨਹੀਂ। ਮੈਂ ਕਿਹਾ ਆ ਗਈ ਬਸ ਵੀਰੇ, ਦੋ ਮਿੰਟ ਖੜ ਜਾ।
ਹਾਂ ਹੂੰ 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 ਮੈਨੂੰ ਵੀ ਕਦਾ ਕਰਦਾ ਫੋਨ, ਮੈਂ ਕਿਹਾ ਚੱਲ ਆ ਗਏ ਭਾਈ, ਹੁਣ ਖੜ ਜਾ ਥੋੜੀ ਦੇਰ, ਹਨਾ?
ਕੰਮ ਕਾਰ ਵੀ ਜ਼ਰੂਰੀ, ਹੁਣ ਕਿਆ ਕਰੀਏ।
ਘਰ ਦੇ ਕੰਮ ਵੀ ਜ਼ਰੂਰੀ ਆ।
ਹੋਰ ਕੋਈ ਕੰਮ ਨਹੀਂ, ਮੈਂ ਤੁਹਾਨੂੰ ਦੱਸਾਂ, ਜਿੰਨਾ ਨਾ ਕੱਪੜੇ ਧੋਣ ਦੇ ਵਿੱਚ ਟਾਈਮ ਲੱਗਦਾ, ਹੋਰ ਕੁਛ ਨਹੀਂ ਹੈਗਾ ਨਾ।
ਹੂੰ ਹੂੰ ਕੱਪੜੇ ਸਾਡੇ ਦਾ ਸੁੱਖ ਨਾਲ ਹੋ ਵੀ ਕਾਫੀ ਜਾਂਦੇ ਆ ਜੀ, ਕਿਉਂਕਿ ਸਮਝ ਲਓ ਇੱਕ ਜੋੜਾ ਸਵੇਰੇ ਪੈਂਟ ਸੌਰੀ ਕੈਪਰੀਅਰ ਟੀ ਸ਼ਰਟ ਦਾ ਮੇਰਾ ਹੋ ਗਿਆ, ਇੱਕ ਜੋੜਾ ਬਾਈ ਦਾ ਹੋ ਗਿਆ, ਇੱਕ ਜੋੜਾ ਸ਼ਾਮ ਦਾ, ਇੱਕ ਇੱਕ ਲਾ ਲਓ ਡੰਗਰਾਂ 'ਚ, ਕਿਉਂਕਿ ਜੇ
ਹੂੰ। ਇੱਕ ਜੋੜਾ ਹੋਰ ਸਵਾ ਦਿਓ ਮੈਨੂੰ, ਗਰਮੀ ਆ ਗਈ।
ਕੋਈ ਗੱਲ ਨਹੀਂ, ਲੈ ਸਾਨੂੰ ਸੂਟਾਂ ਦਾ ਘਾਟਾ।
ਆਹ ਤੁਹਾਡਾ ਫਰਿੱਜ ਲਾਣਾ ਦੁੱਧ ਵਾਲਾ।
ਤੇ ਗੱਡੀ ਨਹੀਂ ਨਹੀਂ ਫਰਿੱਜ ਨਹੀਂ ਲਾਉਣਾ, ਫਰਿੱਜ।
ਚਲੋ ਚਲੋ ਫਿਰ ਗੱਡੀ ਕੱਢੋ, ਮੈਂ ਬੜੇ ਚੱਲੀ।
ਗੱਡੀ ਭਾਈ ਸਾਡੇ ਵਾਲੀ ਹੋ ਗਈ ਜੀ ਪੈਂਚਰ, ਆਹ ਖੜੀ ਆ ਵਿਚਾਰੀ ਭਗਤਾਂ ਨੀ, ਪੈਂਚਰ ਹੋਈ ਵੀ ਆ, ਤਾਂ ਕਰਕੇ ਹੁਣ ਟਾਇਰ ਵੀ ਇਹਦੇ ਪੈਣੇ ਵਾਲੇ ਆ, ਵੈਸੇ ਟਾਇਰ ਪਾਉਂਦੇ ਆ ਹੁਣ ਇਹਦੇ। ਆਹ ਵਾਲੀ ਲੈ ਕੇ ਜਾਣੀ ਆ ਜੀ ਅਸੀਂ ਅੱਜ ਰਾਣੀ ਸੁੰਦਰਾ, ਜੀਜਾ ਜੀ ਉਹਨਾਂ ਦੀ ਕਾਰ ਇਹ ਲੈ ਕੇ ਜਾਵਾਂਗੇ ਅਸੀਂ। ਸਾਡੇ ਵਾਲੀ ਫਿਰ ਹੁਣ ਪੈਂਚਰ ਲਵਾ ਹੋਣਾ ਪਹਿਲਾਂ।
ਮੈਂ ਆਏ ਕਹਿੰਦੀ ਸੀ, ਜਿੱਥੇ ਹੁਣ ਇੰਨਾ ਟਾਈਮ ਉੱਥੇ ਜੈਕ ਲਾ ਕੇ ਖੋਲ ਲਓ ਉਹਨੂੰ, ਜਾਂਦੇ ਜਾਂਦੇ ਫੜਾ ਦਿਓ।
ਓਹ ਓਹੋ, ਇਹਦਾ ਘਰੇ ਆ ਕੇ ਲਾ ਜਾਣਾ, ਟਿਊਬਲੈਸ ਆ, ਦੋ ਮਿੰਟ ਲੱਗਣੇ ਇਹਨੂੰ ਤਾਂ।
ਓਕੇ ਫਿਰ ਠੀਕ ਆ, ਚਲੋ ਫਿਰ ਚੱਲੀਏ, ਨਾਲੇ ਮਠਿਆਈ ਵੀ ਲੈਣੀ ਰਸਤੇ ਚੋਂ।
ਹਾਂ ਹਾਂ ਹਾਂ, ਚਲੋ ਜੀ ਫਿਰ ਮਿਲਦੇ ਤੁਹਾਨੂੰ ਅੱਗੇ ਜਾ ਕੇ। ਲਓ ਜੀ, ਮਾਤਾ ਜੀ ਵੀ ਹੋ ਗਏ ਸਾਡੇ ਰੈਡੀ। ਬੁਲਾਓ ਮਾਤਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬੈਠ ਗਏ ਅਸੀਂ ਗੱਡੀ ਦੇ ਵਿੱਚ। ਸਾਡੀ ਨੂਰ ਵੀ ਭਾਈ ਹੋ ਗਈ ਰੈਡੀ।
ਬੁਲਾਓ ਚਾਚੀ ਕਾਲ।
ਨੂਰੂ ਬੁਲਾ ਦੇ ਚਾਚੀ ਕਾ।
ਚਾਚੀ ਕਾਲ ਮੇਨ ਬੰਦਾ ਸਾਡਾ।
ਨੂਰੂ ਨੇ ਭਾਈ ਸਾਡੀ ਨੇ ਸੱਟ ਵਜਾ ਲਈ ਜੀ, ਕੱਲ ਗਿਰ ਗਿਆ ਨੂਰੂ ਸਾਡਾ। ਨੂਰੂ ਪੁੱਤ ਕਿੱਥੇ ਵੱਜ ਗਈ ਸੱਟ?
ਕੋਈ ਨੀ। ਹਾਈ ਕਿੱਥੇ ਹੋ ਗਈ ਮੈਂ ਪੁੱਤ ਦੀ?
ਕਿੱਥੇ ਵੱਜੀ ਪੁੱਤ? ਮੇਰੇ ਪੁੱਤ ਤੇ ਹਾਈ ਕਿੱਥੇ ਹੋਈ ਆ?
ਆਏ ਹਾਏ ਆਏ ਹਾਏ ਆਏ।
ਹਨਾ, ਆਈ ਹੋ ਗਈ ਨੀ ਮੇਰੇ ਪੁੱਤ ਤੇ।
ਤੇ ਨਿਆਣੇ ਤੁਹਾਨੂੰ ਪਤਾ ਹੀ ਆ ਜੀ, ਜਦ ਖੇਲਦੇ ਹੁੰਦੇ ਆ ਫਿਰ ਸੱਟ ਪੇਟ ਲੱਗਦੀ ਉਹ ਰਹਿੰਦੀ ਹੁੰਦੀ ਆ।
ਸੱਟ ਪੇਟ ਲੱਗਦੀ ਆ, ਲੱਗਣੀ ਵੀ ਜ਼ਰੂਰੀ ਆ, ਨਿਆਣਾ ਪੱਕਾ ਹੁੰਦਾ।
ਹਾਂ, ਤੇ ਕੱਲ ਇਹ ਗਿਰ ਗਈ ਜੀ, ਆ ਖੇਲਦੀ ਖੇਲਦੀ ਗਿਰ ਗਈ ਤੇ ਸੱਟ ਲੱਗ ਗਈ ਨੱਕ ਤੇ।
ਖੇਲਦੀ ਖੇਲਦੀ ਗਿਰ ਗਈ।
ਹੁਣ ਇਹਨੂੰ ਪੁੱਛਿਆ ਤੁਸੀਂ ਕਿੱਥੇ ਚੱਲੀ ਆ?
ਅ ਨੂਰੂ ਕਿੱਥੇ ਨੂੰ ਚੱਲੇ ਪੁੱਤ ਆਪਾਂ?
ਕਿੱਥੇ ਚੱਲੇ ਨੂਰ?
ਕਿੱਥੇ ਚੱਲੇ ਪੁੱਤ? ਦੱਸੀ ਦੱਸੀ, ਖੜਾ ਹੋ ਕੇ ਖੜਾ ਹੋ ਜਾ, ਦੱਸ ਦੇ ਕਿੱਥੇ ਚੱਲੇ।
ਕਿੱਥੇ ਚੱਲੇ ਨੂਰ?
ਕਿ ਚਾਚੂ ਕੋਲ,
ਮਾ
ਕਿੱਥੇ ਨੂੰ ਚੱਲੇ?
ਕਿ ਚਾਚੂ ਕੋਲ।
ਮਾਣਾ ਕਿੱਥੇ ਚੱਲੇ ਆ?
ਕਿੱਥੇ ਚੱਲੇ?
ਲੈ
ਲੈ ਪਾਪਾ ਯਾਦ ਆ ਗਈ। ਇਹ ਕੱਦੂ ਸਾਡਾ ਬੜਾ ਹਰਾਮੀ ਆ ਜੀ।
ਚਲੋ ਫਿਰ ਚੱਲੀਏ ਜੀ।
ਚਲੋ ਫੇਰ ਹੁਣ ਚੱਲਦੇ ਆ ਜੀ, ਅਸੀਂ ਲੱਗੇ ਚਾਲੇ ਪਾਉਣ ਜੀ, ਫੇਰ ਉੱਥੇ ਜਾ ਕੇ ਮਿਲਦੇ ਤੁਹਾਨੂੰ।
ਪਹੁੰਚ ਗਏ ਜੀ ਘਰ।
ਉਹਦੇ ਚਾਚੂ ਆ ਗਿਆ, ਉਹ ਆ ਗਿਆ ਚਾਚੂ, ਉਹ ਆ ਗਿਆ ਚਾਚੂ ਭਾਈ। ਇਹ ਨੂਰੂ ਦਾ ਚਾਚੂ ਆ ਗਿਆ ਭਾਈ। ਖੜਾ ਹੋ ਜਾ, ਖੜਾ। ਉਹ ਦੇ ਉਹ ਦੇ ਉਹ ਦੇ ਉਹ ਦੇ ਉਹ ਦੇ ਉਹ ਦੇ ਚਾਚੂ।
ਮੇਲ ਮਲਾਪ।
ਉਹ ਪਵਾ ਦੇਣੇ ਉਹ ਟਾਇਰ ਆਪਣੇ ਵਾਲੀ ਦੇ। ਕਹਿੰਦਾ ਆਪਣੇ ਵਾਲੀ ਗੱਡੀ, ਮੈਂ ਕਿਹਾ ਭਾਈ ਆਪਣੇ ਵਾਲੀ ਪੈਂਚਰ ਹੋ ਗਈ ਹੁਣ।
ਛੱਤ ਦੇ ਨਾਲੇ ਲੱਗੇ ਹੋਏ ਤੁਸੀਂ ਵੀ ਤਾਂ।
ਉਹ ਫਿਰ ਗੱਡੀ ਉਹ ਇੱਥੇ ਹੀ ਲਾ ਦੇਣੀ ਬਸ, ਚੱਲ ਅੱਗੇ ਖੋਲਣੀ ਵੀ ਚਾਹੀਦੀ ਆ।
ਸ਼ਾਮਾਂ ਚ ਨੂੰ ਲਾ ਲਓ ਇੱਥੇ ਕਿਤੇ ਨੂੰ, ਇੱਥੇ ਹੀ ਲਾ ਲਓ, ਇੱਥੇ ਲਾ।
ਅੱਛਾ ਵਾਹ ਆ ਜਣੀ ਸ਼ਾਮ ਹੁਣ।
ਹੂੰ
ਚਾਚੂ ਜੀ, ਚਲੋ। ਹਾਂਜੀ, ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ?
ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬੱਚਾ ਠੀਕ ਹੈ?
ਹਾਂਜੀ ਠੀਕ ਹੈ। ਹਾਂਜੀ, ਤੂੰ ਕਿੱਥੋਂ ਮੂੰਹ ਚਲਾ ਲਿਆ?
ਚਾਚੂ
ਉਹ ਮੂੰਹ ਛਲਾ ਲਿਆ ਭਰਾਵਾ, ਕੱਲ ਗਿਰ ਗਈ ਇਹ।
ਗਿਰ ਗਈ ਕੱਲ ਖੇਲਦੀ ਖੇਲਦੀ।
ਕੱਲ ਗਿਰ ਗਈ।
ਆ ਜਾਓ।
ਹੋਰ
ਚਾਚੂ ਚਾਚੀ ਕਾ ਤਾਂ ਭਾਈ ਨਹੀਂ ਆ ਦੇਖ
ਨਾ ਠੰਡ ਨਹੀਂ ਹੈਗੀ, ਗਰਮੀ ਆ।
ਉਹ ਉਹ ਇੱਧਰ ਸਤਿ ਸ੍ਰੀ ਅਕਾਲ ਬੁਲਾਉਂਦੀ ਭਾਈ
ਚਾਚੂ। ਅਮਨ, ਚਾਚੀ ਕਾ ਜੀ।
ਸਤਿ ਸ਼੍ਰੀ ਅਕਾਲ ਜੀ।
ਹੈ ਵੀਰ, ਠੰਡ ਨਹੀਂ ਗਰਮੀ ਆ।
ਜਦ ਕੋ
ਤਾਂ ਗਰ ਠੰਡ ਆ।
ਠੰਡ ਹੈ ਵੈਸੇ ਤਾਂ।
ਦੇਖ ਲਓ, ਹਟ ਜਾਓ ਹਟ ਜਾਓ, ਉਹ ਵੀ ਵਿਚਾਰੀ ਧੁੱਪ ਚ ਲਾਈ ਵੀ ਤੁਸੀਂ ਤਾਂ।
ਉਹ ਇਹਨੂੰ ਵਿਚਾਰੀ ਨੂੰ ਟੀਨਾ ਟੂਨਾ।
ਉਹ ਮਾੜੇ ਇੱਧਰ ਤੂੜੀ ਖਾਲੀ ਹੋ ਜਾਵੇ ਸ਼ੈੱਡ।
ਆਹੋ, ਪਰ ਸ਼ੈੱਡ ਤਾਂ ਆਹੀ ਹੈਗਾ ਹਨਾ।
ਹੂੰ।
ਆਹੋ ਲੈ ਹੁਣ ਠੀਕ ਆ ਸੱਚ ਭਾਈ ਆ ਸ਼ੈੱਡ ਦਾ।
ਦੁਪਹਿਰੇ ਦੁਪਹਿਰੇ ਨੂੰ ਲਾ ਦਿਆ ਕਰੋ ਜਦ ਤੁਸੀਂ ਕੱਢਣੀ ਆ।
ਉਹ ਮੇਰੀ ਗੱਲ ਸੁਣਾ ਮਨਾ, ਉਹ ਟਰੈਕਟਰ ਕਰਕੇ ਪਿੱਛੇ ਨੂੰ ਟਰੈਕਟਰ ਵਾਲੀ ਜਗ੍ਹਾ ਲੱਗ ਜੇਗਾ ਨਹੀਂ ਗੱਡੀ ਤਾਂ?
ਹੈਂ, ਉਹ ਥੋੜੀ ਜਿਹੀ ਹੈ।
ਵੈਸੇ ਵੈਸੇ
ਨਹੀਂ ਨਹੀਂ ਥੋੜੀ ਜੀ ਨਹੀਂ, ਉਹ ਉੱਥੋਂ ਤਾਂ ਐਡਾ ਬੜਾ ਦਾ ਗੇਟ ਆ, ਉੱਥੋਂ ਤਿਰਛੀ ਉਹ ਬਾੜਤੀ ਏਦਾਂ ਅੰਦਰ।
ਹੂੰ। ਚੱਲ ਦੇਖਦੇ ਆਂ, ਕਰਦੇ ਆਂ ਜੁਗਾੜ।
ਹੋਰ ਕਿਆ।
ਵੈਸੇ ਨਿੰਮ ਦੀ ਛਾਂ ਹੈਗੀ ਆ।
ਨਿੰਮ ਆ ਜਣੀ ਆ ਤਾਂ ਮੈਂ ਇੱਧਰ ਤਰਪਾਲ ਤਾਂ ਲਿਆਂਦੀ ਵੀ ਅੰਦਰ, ਉਹ ਜਾਣਾ ਆਣਾ ਕਰਕੇ ਅੱਜ ਤਰਪਾਲ ਲਾਈ ਵੀ।
ਨਹੀਂ ਆਏ ਤਾਂ ਆਏ ਤਾਂ ਉਹ ਆ ਛਾਂਗਣ ਕਰਕੇ ਨਾ ਨਿੰਮ ਥੋੜੀ ਛਾਵਾਂ ਘਟੀ ਵੀ ਆ।
ਹਾਂ, ਥੋੜੀ ਜਿਹੀ ਅੱਗੇ ਨੂੰ ਕਰ ਦੇ ਕਮਾਈ, ਇੱਥੇ ਨੂੰ ਆ ਦੇ।
ਹੂੰ ਦੇਖ ਤਾਂ ਫੇਰ ਅਲਾਈ ਵੀਲ ਜੱਚਦੇ ਆ।
ਹੂੰ। ਲੈ ਹੁਣ ਜੱਟਣਾ ਹੀ ਹੈ।
ਹੂੰ
ਮੈਂ ਦੱਸਦੀ ਆ।
ਬਣਾਤੀ ਕਿ ਨਾ ਗੱਲ?
ਠੀਕ ਹੀ ਆ,
ਅਲਾਏ ਵੀਲਾਂ ਵਾਲੀ ਭਾਈ ਵੀਡੀਓ ਪੂਰੀ ਜਿਹੜੀ ਆ ਉਹ ਦੂਜੇ ਚੈਨਲ ਤੇ ਪਈ ਹੋਈ ਆ ਜੀ।
ਠੀਕ ਹੈ, ਸੋਹਣੇ ਆ।
ਤੇ ਲਓ ਜੀ, ਮਿਲੋ ਜੀ ਇੱਧਰ।
ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭੈਣ।
ਹੋਰ ਵਧਾਈਆਂ
ਹਾਂਜੀ, ਸਾਨੂੰ ਵੀ।
ਮੈਨੂੰ ਭੁੱਲ ਗਈ ਮੰਮੀ।
ਹਾਂ, ਮੈਂ ਮੈਂ ਵੇਖਣ ਡਈ ਆ ਮੰਮੀ ਦਾ।
ਹਾਂ, ਠੀਕ ਹੈ,
ਹਾਂ, ਠੀਕ ਹੈ ਪੁੱਤ, ਹੋਰ ਸੁਣਾ?
ਬਸ ਵਧੀਆ, ਠੀਕ ਹੈ। ਆ ਲਓ।
ਸਤਿ ਸ਼੍ਰੀ ਅਕਾਲ ਜੀ ਮਾਤਾ ਜੀ।
ਸਤਿ ਸ਼੍ਰੀ ਅਕਾਲ, ਜਿਉਂਦਾ ਰਹਿ ਹਾਂ, ਠੀਕ।
ਹੋਰ ਠੀਕ ਠਾਕ ਆ ਜੀ? ਚਲੋ ਠੀਕ ਹੈ, ਚਾਹੀਦੇ ਆ ਜੀ।
ਨੂਰ ਕਿੱਥੇ ਗਈ
ਆ ਲੈ ਬੈਠ।
ਆ ਲੈ ਪੁੱਤ।
ਉਹ ਨੂਰ? ਇਹ ਗਲਤੀ
ਮੰਮੀ ਨੇ ਸੂਟ ਵੀ ਅੱਜ ਕਿੰਨਾ ਸੋਹਣਾ ਪਾਇਆ।
ਨੂੰ
ਖੇਲਦੀ ਖੇਲਦੀ ਗਿਰ ਗਈ।
ਮੰਮੀ ਕਾਹਨੂੰ ਮੈਂ ਕਹਿੰਦੀ ਪਿੱਛੇ ਹਟਣਾ।
ਹੈਂ ਹਾਂ ਨਾ
ਚਲੋ,
ਆ ਜਾ।
ਨਾ।
ਖੇਲਦੀ ਖੇਲਦੀ ਗਿਰ ਗਈ ਗੱਲ। ਉਹ ਛਾਛੀ ਦਾ ਬਾਈ ਦਾ ਉਹ ਇਹ ਛਾਛੀ ਕਾ ਪਾਓ, ਛਾਛੀ ਕਾ
ਨੂਰ ਨੇ ਬਜਾ ਲਈ ਜੀ ਸੱਟ ਕੱਲ।
ਸਤਿ ਸ਼੍ਰੀ ਅਕਾਲ।
ਜੀ, ਪਾਪਾ ਵੀ ਕਰ ਦੋ, ਆਜੋ।
ਆਏ
ਅੱਗੇ ਨਾਲੋਂ ਤੁਹਾਡੀ ਥੋੜੀ ਸਿਹਤ ਕਾਇਮ ਲੱਗ ਰਹੀ ਹੈ।
ਬਾਏ ਵੀ ਕਰ ਦੋ, ਬਾਏ ਵੀ ਕਰ ਦੋ, ਬਾਏ। ਆਦੀ ਬਾਏ ਕਰਨ ਲੱਗੀ ਸਾਨੂੰ।
ਮੈਨੂੰ ਕਾਇਮ ਲੱਗ ਰਹੀ ਹੈ ਵੀ ਅੱਗੇ ਨਾਲੋਂ ਮੈਨੂੰ ਤੁਸੀਂ ਮਾੜੇ ਜਿਹੇ ਫਰੈਸ਼ ਜੇ ਲੱਗਦੇ ਆ,
ਕਾਇਮ ਹੋ ਜਾਂਦੀ
ਇੱਧਰ ਬੈਠ ਲੈ।
ਵੀ ਤਾਕਤ ਜੀ ਆਈ ਵੀ ਹੈ ਜਿਵੇਂ ਸਰੀਰ 'ਚ
ਹੂੰ।
ਨਹੀਂ ਉਹਦਾ ਅੱਗੇ ਨਾਲੋਂ ਤਾਂ ਸੱਚੀ ਗੱਲ ਆ ਮਾਤਾ ਜੀ ਵੈਸੇ।
ਲੱਗ ਰਿਹਾ,
ਹਾਂ
ਹਾਂ, ਅੱਗੇ ਨਾਲੋਂ ਨਾ ਜੀ ਵੈਸੇ ਉਦਾਂ ਲੱਗਦੇ ਆ।
ਵੀ ਜਾਂ ਫੀਲ ਹੋ ਰਿਹਾ।
ਪਹਿਲਾਂ ਤਾਂ ਬੱਚੇ ਨੂੰ ਜ਼ਿਆਦਾ ਸਰੀਰ ਡਾਊਨ ਜਿਹਾ ਆ ਗਿਆ ਤਾ ਜਦ ਬਿਮਾਰ ਰਹੇ ਨਾ ਜੀ।
ਹਾਂ, ਉਹ ਤਾਂ ਡਾਊਨ ਪੈ ਗਈ।
ਅਮਨ ਪੱਖਾ ਘੱਟ ਕਰ ਦੇ,
ਪੱਖਾ ਘਟਾ ਦੋ ਮਾੜਾ ਜਿਹਾ।
ਦੋ ਪਰੇ ਕਰ ਦੇ ਬਸ ਜਮਾਂ ਹੀ, ਉਹ ਵਿੱਚ ਆਵਾਜ਼ ਆਈ ਜਾਂਦੀ ਫਿਰ ਯਾਰ।
ਗਰਮੀ ਲੱਗੂ ਫਿਰ।
ਨਹੀਂ ਕੋਈ ਨਹੀਂ ਗਰਮੀ।
ਕੋਈ ਨਾ।
ਹਾਂ,
ਸਰ
ਹੋਰ ਸੁਣਾਓ?
ਹੋਰ ਸੁਣਾਓ, ਠੀਕ ਠਾਕ ਤੁਸੀਂ?
ਠੀਕ ਹੈ, ਤੁਸੀਂ ਸੁਣਾਓ?
ਬਸ ਠੀਕ ਹੈ।
ਬਾਕੀ ਪਰਿਵਾਰ?
ਫੂਲ ਵੀ ਗੇੜਾ ਮਾਰਨਾ, ਫੂਲ ਵੀ ਗੇੜਾ ਮਾਰੇ।
ਹਾਂਜੀ, ਸਭ ਠੀਕ ਹੈ।
ਬਸ ਅਸੀਂ ਚੱਲੇ ਤੇ ਹੁਣ ਤੁਸੀਂ ਇੱਧਰ ਨੂੰ ਆ ਗਏ।
ਬਟਾਉਣ ਨਹੀਂ, ਬਟਾਉਣ ਆ ਜਿਓ,
ਹਾਂ,
ਹੂੰ।
ਬੱਟਾ
ਬਟਾਉਣ ਆ ਜਿਓ ਭਾਈ।
ਬਾਜੀ ਦਾ ਬੱਟਾ ਕਹਿੰਦੇ ਨੀ ਹੁੰਦੇ ਕਿ।
ਆਹੋ।
ਅਸੀਂ ਚੱਲੇ, ਤੁਹਾਡਾ ਫੋਨ ਆ, ਕਹਿੰਦੇ ਅਸੀਂ ਆਉਣ ਲੱਗੇ ਸੀ, ਤਾਂ ਮੈਂ ਕਿਹਾ ਅਸੀਂ ਤੁਹਾਡੇ ਵੱਲ ਚੱਲੇ ਤੇ।
ਅੱਛਾ ਜੀ। ਹਾਂ
ਅੱਛਾ, ਸਾਡੇ ਵੱਲ ਨੂੰ
ਹਾਂ
ਪੁੱਤ, ਹਾਂ।
ਚੱਲੇ ਨੇ।
ਹਾਂ,
ਬਸ ਕਰ, ਬਸ ਕਰ, ਬਸ।
ਹੂੰ।
ਸੱਚੀ ਗੱਲ ਹੈ।
ਨਾ ਰੋਈਦਾ ਨਹੀਂ, ਰੋਈਦਾ ਨਹੀਂ ਹੁੰਦਾ, ਮੇਰੇ ਬੱਚਾ ਰੋਂਦਾ ਥੋੜਾ ਹੁੰਦਾ ਹੈ।
ਮੈਨੂੰ ਬਹੁਤ ਯਕੀਨ ਆ ਤੇਰੇ ਤੇ ਵੀਰ, ਨਾ ਨਾ ਤੂੰ ਮੈਨੂੰ ਉਹ ਕਰ।
ਉਹ ਦੇਖੀ, ਉਹ ਕੌਣ?
ਹਾਂ।
ਦਾਦੀ ਜੀ, ਦਾਦੀ ਜੀ, ਦਾਦੀ ਜੀ।
ਹਾਂ, ਕਾਕੇ,
ਸੱਚੀ ਕਹਦਾ ਬਾਈ ਨਹੀਂ ਪੁੱਤ,
ਮੰਮੀ, ਆ ਕਿਆ ਹੋ ਗਿਆ ਤੁਹਾਡੇ ਹੱਥ ਪਰ? ਨੀਲ ਕਦੇ ਆ ਇਹ?
ਇਹ ਪੁੱਤ ਉਹਦੇ ਵਿੱਚੋਂ ਹੀ ਨਿਕਲ ਆਉਂਦਾ, ਹੁਣ ਆਪਣੇ ਆਪ ਹੀ ਹਟ ਜਾਂਦੇ ਨੇ ਆਪੇ ਹੀ।
ਇਹ ਹੋ ਜਾਂਦਾ ਇਹ।
ਇੱਥੇ ਹੀ ਹੈ ਕਿ ਹੋਰ ਪਾਸੇ? ਇੱਥੇ ਹੀ ਹੈ।
ਨਹੀਂ, ਸਾਰੇ ਹੂੰ ਹੂੰ
ਹੂੰ, ਸਭ ਪਾਸੇ ਹੀ ਹੈ।
ਲੈ ਰੱਜੀ ਦੇ ਪੈਣ ਲੱਗ ਜਾਂਦੇ ਆ।
ਹਾਂ,
ਹੋਰ ਕੀ, ਕਿਤੇ ਕਿਤੇ ਉਹਦੇ ਹੋ ਜਾਂਦਾ। ਕਾ ਹੋ ਗਿਆ ਪੁੱਤ? ਉਹ ਦੇਖੀ ਮਾਊ ਬੈਠਾ, ਉਹਦੀ ਮਾਊ ਬੈਠਾ, ਉਹਦੀ ਮਾਊ, ਅਈ ਮਾਊ ਕਿੱਥੇ?
ਇੱਕ ਉਹਦੇ ਮਾਊ ਬੈਠਾ।
ਮਾਊ ਕਿੱਥੇ ਆ? ਸੁੱਤੀ ਬੈਠਾ ਹੀ ਮਸੋ ਸਿਰ ਪਾਇਆ ਮੈਂ ਗੋਦੀ ਲੈ ਲੈ ਕੇ।
ਇਹ ਕੱਚੀ ਕੱਚੀ ਨੀਂਦ ਉੱਠ ਗਈ ਜੀ ਹੁਣ ਤਾਂ ਉਹ ਕਰੀ ਜਾਂਦੀ ਆ।
ਹੂੰ।
ਉਹਦੀ ਮਾਊ
ਛਿਪਕਲੀ।
ਕੁੱਤੇ ਨੂੰ ਕਿਸੇ ਨੂੰ ਨਹੀਂ ਆਉਣ
ਹਾਂਜੀ।
ਹੌਲੀ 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 ਖੁੱਲੂਗੀ, ਹੌਲੀ ਹੌਲੀ।
ਦਿੰਦੀ, ਕੁੱਤੇ ਕੁੱਤੇ ਨੂੰ ਕਿਸੇ ਨੂੰ ਨਹੀਂ ਆਉਣ ਦਿੰਦੀ। ਜਾ ਜਾ ਤੋੜ ਜਾ।
ਮੰਮੀ ਉਹ ਵੀ ਲਿਆਉਂਦੇ ਨਾਲ।
ਮੰਮੀ ਪਨਿਆਲੀ ਭਾਈ ਦਾ ਫੋਨ ਆਇਆ ਤਾ ਮੈਨੂੰ।
ਹਾਂ
ਉਹ ਜਾ।
ਹਾਂ, ਕਹਿੰਦਾ ਆਏ ਨਹੀਂ। ਮੈਂ ਕਿਹਾ ਯਾਰ, ਕਹਿੰਦਾ ਆ ਗਏ ਵੀ ਆ। ਮੈਂ ਕਿਹਾ ਯਾਰ ਹਜੇ ਕਿੱਥੇ ਆਏ?
ਹਾਂ
ਕਹਿੰਦਾ ਸਾਡੇ ਕੋਲ ਵੀ ਆਣਾ। ਮੈਂ ਕਿਹਾ ਤੁਹਾਡੇ ਕੋਲ ਕਰਨ ਆਣਾ? ਕਹਿੰਦਾ ਸਾਡੇ ਕੋਲ ਰਾਤ ਦੇ, ਕਹਿੰਦਾ ਅੱਧੇ ਮੈਂਬਰ ਸਾਡੇ ਕੋਲ ਰਹੇ ਵੇ ਆ।
ਹਾਂ,
ਦੀਦੀ ਦੀਦੀ ਨੂੰ
ਹੋਰ
ਹੂੰ।
ਲੈ ਕੇ ਜਾਣਾ।
ਭਾਬੀ ਰਹਿ ਗਈ ਤੇ ਫਿਰ ਰਾਤ ਉੱਥੇ ਕਹਿੰਦੇ ਵੀ ਮੈਂ ਸਵੇਰੇ ਆਉਂਗੀ।
ਇਹ ਵੀ ਰਹਿ
ਮੰਮੀ ਕੋਲੇ ਸੌਂਦੀ ਆ ਰਾਤ ਨੂੰ ਫਿਰ।
ਨਾ ਰਹਿ ਜਾਂਦੀ ਮੇਰੇ ਕੋ ਤਾਂ, ਕਿਤੇ ਕਿਤੇ ਕਰਦੀ ਜਿੱਦ ਦੁੱਧ ਨੂੰ।
ਅੱਛਾ,
ਅੱਛਾ, ਲੈ ਫਿਰ, ਲੈ ਲੈ ਫਿਰ, ਲੈ ਲੈ ਗੋਦੀ 'ਚ ਬਹਿ ਜਾ। ਨਾ ਨਾ, ਪਤਾ ਹੀ ਨਹੀਂ ਕਰਦਾ ਹੁੰਦਾ।
ਕਦੇ ਕਦਾਈ ਉਹ ਕਰਦੀ ਜੀ, ਵੈਸੇ ਤਾਂ ਟਿਕੀ
ਉਹ
ਹੋਰ ਸੁਣਾਓ
ਰਹਿੰਦੀ ਆ।
ਤਾਂ ਖੇਲੀ ਜਾਂਦੀ ਹੈ।
ਹਾਂਜੀ
ਲਓ
ਭਾਜੀ ਠੀਕ ਹੈ?
ਹਾਂਜੀ, ਠੀਕ ਹੈ।
ਹੁਣ ਮੈਂ ਆਪਣੇ ਵੀਰੇ ਨੂੰ ਕੋਈ ਫੋਨ ਕਰਕੇ ਕੁਛ ਨਹੀਂ ਤਾਂ ਕਿਹਾ, ਪੁੱਛ ਲਓ ਜੇ ਮੈਂ ਫੋਨ ਕਰਿਆ ਹੋਵੇ।
ਹਾਂ, ਜੂਸ ਆ ਗਿਆ ਹੈ।
ਆ ਦੇਖ ਲਓ।
ਮੈਨੂੰ ਨਾ।
ਲੈ ਲਓ ਥੋੜਾ ਜਿਹਾ।
ਨਹੀਂ, ਮੈਂ ਨਹੀਂ।
ਇਹ ਫੇਵਰੇਟ ਆ, ਮੈਂ ਤਾਂ ਵੈਸੇ ਹੀ ਲਿਆਂਦਾ ਤਾ।
ਹਟ ਜਾ, ਹਟ ਜਾ, ਹਟ ਜਾ, ਫੇਵਰੇਟ ਆ ਬਈ।
ਮੈਂ ਮੈਂ ਤਾਂ ਵੈਸੇ ਹੀ ਲੈ ਕੇ ਆਇਆ ਤਾ।
ਇਹਦਾ ਅੱਧੀ ਦੁਨੀਆ ਨੂੰ ਪਤਾ ਵੀ ਜੂਸ ਫੇਵਰੇਟ ਆ।
ਨਹੀਂ, ਕੋਈ ਨਾ, ਪੀ ਲਓਗੇ।
ਫਿਰ ਤਾਂ ਇੱਕ ਹੋਰ ਰੱਖ ਦੋ।
ਨਾ।
ਜ਼ਿਆਦਾ ਵੀ ਨੁਕਸਾਨ ਕਰਦਾ।
ਮੈਂ ਤਾਂ ਵੈਸੇ ਹੀ ਮੈਂ ਲਿਆਂਦਾ, ਮੈਂ ਕਿਹਾ ਚੱਲ ਠੀਕ ਹੈ।
ਹਾਂ, ਵੀ ਕੋਕ
ਜੇ ਝੂਠਾ ਹੀ ਕਹਿ ਦਿੰਦਾ ਤੇਰੇ ਖਾਤਰ ਲੈ ਕੇ ਆਇਆ, ਤੂੰ ਘਰ ਜਾਂਦਾ।
ਚੱਲ।
ਨਹੀਂ, ਚਲੋ। ਤੇ ਸਲਾਹ ਵਾਲਾ ਅਮਨ ਕੰਮ ਵਿੱਚੇ ਰਹਿ ਗਿਆ ਹੈ। ਪੀਬੀਸੀ ਪਹਿਲਾਂ ਸਲਾਹ ਕਰਦੇ ਕਰਦੇ ਮੈਂ ਹਾਂ।
ਕਰਾਨੇ ਹੁਣ। ਕਰਾਨੇ ਆ ਹੁਣ।
ਜਾਂ ਮੈਂ ਪਤੰਦਰਾ ਹੱਥ ਭੇਜਦਾ ਤਾਂ ਬੰਦਾ ਜ਼ਿਆਦਾ ਏਦਾਂ ਹੀ ਘੋਲ ਜੀ ਹੋ ਗਈ ਹੈਨਾ।
ਉਹ ਬੱਸ ਅੱਡੇ ਵਾਲੇ ਜਾ
ਕੰਮ ਜਦੇ ਜਾਂ ਕਦੇ ਕੋਲੇ ਹੁੰਦੇ।
ਹੁਣ ਇਕੱਠੇ ਕਰਾਵਾਂਗੇ ਦੋ ਇਹ ਕੰਮ, ਨਾਲੇ ਰਸੋਈ ਵਾਲਾ ਵੀ।
ਹਾਂ।
ਤੇ ਤੂੰ ਹੁਣ ਇਕੱਠੇ
ਰਸੋਈ ਵਾਲਾ ਤਾਂ ਯਾਰ ਮੈਂ ਵੀ ਕਰਾਉਣਾ, ਹੋਰ ਕਿਆ।
ਇਕੱਠੇ ਕਰਾਨੇ ਆ।
ਹਾਂ।
ਹੁਣ ਕਣਕ ਕਣਕ ਵੱਢ ਕੇ ਪੈਸੇ ਆਉਂਗੇ।
ਹਾਂ।
ਰਵਿੰਦਰ ਤਾਂ ਚੱਲਿਆ, ਤੁਹਾਨੂੰ ਤਾਂ ਦੱਸਿਆ ਨਹੀਂ, ਇਹ ਤਾਂ ਬਾਹਰ ਨੂੰ ਚੱਲਿਆ,
ਸਾਡੇ ਵੀ
ਹਾਂ।
ਮੈਨੂੰ ਵੀ ਛੱਡ ਚੱਲਿਆ।
ਹਾਂ।
ਹਾਂ ਪੁੱਤ।
ਛੇਤੀ ਐਨੀ ਚੱਲ ਵਧੀਆ, ਬਾਹਰ ਜਾ ਕੇ ਡਾਲਰ ਭੇਜਣਾ।
ਹਾਂ।
ਠੀਕ ਨਹੀਂ, ਆਇਸ ਕਰਾਂਗੇ ਮਗਰ।
ਹੋਰ ਕਿਆ।
ਠੀਕ ਨਹੀਂ।
ਨਾ ਨਾ, ਆਪਣੇ ਟੱਬਰ 'ਚ ਰਹੇ, ਚਾਹੇ ਅੱਧੀ ਰੋਟੀ ਘੱਟ ਖਾ ਲਾਂਗੇ।
ਹਾਂ।
ਜਾਣਾ ਚਾਹੀਦਾ ਬਾਹਰ। ਕਹਿੰਦਾ ਸ਼ੌਂਕ ਹੈ ਮੈਨੂੰ ਬਾਹਰ।
ਨਹੀਂ ਜਾਣਾ ਚਾਹੀਦਾ। ਇਕੱਲੇ ਨੂੰ ਨਹੀਂ ਜਾਣਾ ਚਾਹੀਦਾ।
ਉਹ ਸ਼ੌ- ਬੰਦਾ ਇਕੱਲਾ ਇੰਜੋਇਮੈਂਟ ਘੁੰਮੂਗਾ ਵਧੀਆ।
ਕਾਹ ਤੇ ਇੰਜੋਇਮੈਂਟ ਕੇ ਕਪਲ ਨਾਲ ਇੰਜੋਇਮੈਂਟ ਨਹੀਂ ਹੁੰਦਾ।
ਹੂੰ।
ਥੋੜਾ ਜਿਹਾ ਪੀ ਲਓ।
ਮੁੜੇ ਕੰਮ ਖਰਾਬ ਹੋਣਾ, ਖੰਘ ਲੱਗ ਜਾਂਦੀ।
ਅੱਛਾ ਅੱਛਾ ਅੱਛਾ, ਵੀ ਲੋਕ ਚੜ ਜਾਂਦਾ।
ਅੱਛਾ, ਖੰਘ ਛੱਡ ਜਾਂਦੀ ਹੈ ਜੀ।
ਮੇਰੀ ਸਿਹਤ ਫਿਰ ਮੈਂ ਨਹੀਂ।
ਹੂੰ।
ਉਹਦੇ ਚੱਕਰ 'ਚ।
ਮਾਤਾ ਜੀ, ਹੁਣ ਇਨਫੈਕਸ਼ਨ ਜੀ ਠੀਕ ਆ ਜੀ ਉਹ?
ਹਾਂ ਪੁੱਤ, ਇਹ ਤੇ ਠੀਕ ਹੈ ਹੁਣ।
ਚਲੋ ਤਾਂ ਵੀ ਸ਼ੁਕਰ ਆ ਜੀ। ਹੂੰ। ਭੈਣ ਦਾ ਫੋਨ ਆ ਜਾਂਦਾ ਜੀ?
ਹਾਂ ਹਾਂ, ਫੋਨ ਤਾਂ ਸਵੇਰੇ ਆਇਆ ਸੀ।
ਚਲੋ ਠੀਕ ਆ ਜੀ, ਉਹਦਾ ਕੰਮਕਾਰ ਵਧੀਆ ਜੀ?
ਠੀਕ ਆ ਦੀਦੀ।
ਕੰਮ ਠੀਕ ਹੈ ਪੁੱਤ, ਕੰਮ ਤੇ ਹਾਂ।
ਚਲੋ ਵਧੀਆ ਵਧੀਆ। ਹੁਣ ਤਾਂ ਮਤਲਬ ਉਹਨਾਂ ਦਾ ਤਾਂ ਮਤਲਬ ਕਾਗਜ਼ੀ ਕਾਰਵਾਈ ਪੂਰੀ ਹੋਈ ਵੀ ਕੋਈ ਖਤਰੇ ਉਹਨਾਂ ਦਾ ਤਾਂ ਨਹੀਂ ਕੋਈ ਰੌਲਾ ਆ ਜਿੱਦਾਂ ਆਹ ਭਾ ਵਾਪਸ ਲਾਗੇ ਤੇ ਭੇਜਣ?
ਹੂੰ, ਹੋਈ ਹੋਈ ਹੈ। ਨਹੀਂ ਨਹੀਂ।
ਉਹਨਾਂ ਦਾ ਹੋਇਆ ਵਾ ਹਨਾ ਜੀ, ਵਰਕ ਪਰਮਿਟ ਮਿਲਿਆ ਵਾ। ਚਲੋ ਤਾਂ ਵੀ ਸ਼ੁਕਰ ਹੈ।
ਉਹਨਾਂ ਦੇ ਵਰਕ ਪਰਮਿਟ ਆ ਗਏ ਨੇ।
ਹਾਂਜੀ ਹਾਂਜੀ।
ਹਾਂ, ਕੇਸ ਲੱਗ ਗਏ ਨੇ ਹੁਣ ਬਸ।
ਹਾਂ, ਨਾ ਨਾ, ਠੀਕ ਆ, ਠੀਕ ਆ ਜੀ। ਚਲੋ ਵਧੀਆ, ਮਾਲਕ ਰੱਖੇ ਸੌਖਾ।
ਹਾਂ, ਪੱਕੇ ਹੁਣ ਤਾਂ।
ਹੈਂ?
ਪੱਕੇ।
ਨਹੀਂ ਨਹੀਂ, ਪੱਕੇ ਨਹੀਂ।
ਪੱਕੇ ਹਜੇ ਕਿਤੇ ਸਾਲ ਤਾਂ ਹੋਇਆ।
ਅੱਜ ਸਾਲ ਹੀ ਹੋਇਆ ਗਈ ਨੂੰ ਭੈਣ ਨੂੰ।
ਅਜੇ ਤੇ ਸਾਲ ਹੀ ਹੋਇਆ।
ਮੰਮੀ, ਸਭ ਨਾਲੋਂ ਟੌਪ ਪਰ ਆ ਉਹ ਜਿੱਥੇ ਗਏ ਵੇ।
ਅਮਰੀਕਾ ਤਾਂ
ਇਹਨਾਂ ਦੇ ਕੇਸ ਲੱਗੇ ਨੇ, ਤਰੀਕਾਂ ਪੈਣਗੀਆਂ,
ਸਭ ਨਾਲੋਂ ਉੱਪਰਲੀ ਉਹ ਆ ਉਹ ਕੰਟਰੀ।
ਹੂੰ
ਸਾਲ ਪੈਂਦੀਆਂ ਨੇ, ਇਹ ਉਹਨਾਂ ਦੀ ਕਿਸਮਤ ਵਿਚਾਰਿਆਂ ਦੀ, ਸਾਲ ਲੱਗਦਾ, ਦੋ ਸਾਲ ਲੱਗਦੇ ਨੇ। ਹਾਂਜੀ।
ਚਲੋ ਆਏ ਆ ਵੀ ਕੰਮਕਾਰ ਕਰੀ ਜਾਂਦੇ ਵਧੀਆ। ਬਾਕੀ ਮਾਮੇ ਦਾ ਮੁੰਡਾ ਹੈਗਾ।
ਵਧੀਆ।
ਹਾਂ, ਉਹ ਦੂਆ ਅਰਮਾਨ ਕੋਲੇ ਆ?
ਦਿਲ ਲੱਗਿਆ ਚੱਲ ਨੇੜੇ।
ਹਾਂ, ਕੋਲ ਨੇੜੇ ਹੀ ਹੈ, ਥੋੜਾ ਫਰਕ ਹੈ।
ਅ, ਘੰਟੇ ਅੱਛਾ ਅੱਛਾ, ਚੱਲ ਫੇਰ ਤਾਂ ਕੋਈ ਦੂਰ, ਫੇਰ ਤਾਂ ਨੇੜੇ ਹੀ ਆ।
ਦਸ ਕੁ ਮਿੰਟ ਦਾ ਹੀ ਫਰਕ ਹੈ।
ਮਾਮੇ ਦਾ ਮੁੰਡਾ ਹੈਗਾ ਜੀ ਕੋਲ। ਚਲੋ ਵਧੀਆ ਵਧੀਆ। ਅ, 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 ਕਿਹੜੀ ਅ, ਕਿਹੜੇ ਸ਼ਹਿਰ ਚ ਆ ਅਮਨ?
ਉਹ ਨਿਊਯਾਰਕ ਚ ਹੈ।
ਨਿਊਯਾਰਕ ਚ ਹੈ। ਹਾਂ, ਉੱਥੇ ਆਪਣੇ ਇੱਕ ਮਾਸੀ ਜੀ ਆਪਣੇ, ਉਹ ਪੁੱਛਦੇ ਤੇ ਮਾਸੀ ਜੀ ਜੈਸਮੀਨ ਭਲਾ ਕਿਹੜੇ ਸ਼ਹਿਰ?
ਅਮਰੀਕਾ ਵਾਲੇ?
ਹਾਂ ਹਾਂ।
ਅਮਰੀਕਾ।
ਓਹੋ।
ਫਾਸਲੇ ਯਾਰ ਬੜੇ ਆ, ਤਾਂ ਹੁਣ ਆਪਾਂ ਕਹਿੰਦੇ ਨੇੜੇ ਨੇੜੇ ਨਾਲ ਮਾੜੇ ਮਾੜੇ ਫਰਕ ਵੀ ਕਈ ਕਈ ਘੰਟੇ ਲੱਗ ਜਾਂਦੇ ਜਾਣ ਨਾਲ।
ਹਾਂ, ਇਹ ਤਾਂ ਹੈ। ਹੂੰ ਉਹ ਦੇਸ਼ ਬੜੇ ਬਹੁਤ ਆ ਉਹ।
ਬਹੁਤ ਫਰਕ ਪੈਂਦਾ। ਉਹ ਹੈ।
ਇਹਨੇ ਪੀਣਾ ਨਹੀਂ।
ਪੀਣਾ?
ਪੁੱਪੂ ਆ ਥੱਲੇ ਰੱਖ ਦੇ।
ਸੈਂਡਲ
ਐ ਨਹੀਂ ਕਰੀਦਾ ਹੁੰਦਾ ਪੁੱਤ।
ਆ ਪੀ ਲੈ ਪੁੱਤ।
ਜੂਸ ਪੀਣਾ?
ਜੂਸ ਪੀ ਲੈ। ਨਾ, ਮਿੱਠਾ ਤਾਂ ਪੀਂਦੀ ਨਹੀਂ ਹੈ ਜੀ। ਹਾਂ ਜੀ ਹਾਂ, ਨਮਕੀਨ ਚੀਜ਼ ਖਾ ਲੈਂਦੀ, ਮਿੱਠਾ ਨਹੀਂ ਪੀਂਦੀ।
ਬਣਦਾ ਇੱਕ ਤਾਂ ਹੀ ਰੱਖਿਆ।
ਉਹ ਨਾ।
ਨਾਲੇ ਕਹਿੰਦੇ ਫੇਵਰਟ ਲੈ।
ਨਹੀਂ ਖਾਣਾ ਕਿ ਬਸ। ਬਸ।
ਬਸ, ਨਾਲੇ ਕਹਿੰਦੇ ਤੂੰ ਲਿਆਇਓ ਨਾ ਸਾਡੇ ਤੋਂ ਕੁਛ।
ਆਈ ਕਾਤੇ ਕਰਦਾ?
ਤੁਸੀਂ ਆਪੇ ਕਹਿੰਦੇ ਨਾ ਲਿਆਇਓ।
ਮੰਮੀ ਦੇਖ ਲਓ।
ਨਾਲੇ ਕਹਿੰਦੇ ਇੰਨਾ ਕਿ ਕੁਛ ਖਾਣਾ ਤਾਂ।
ਮੈਂ ਤਾਂ ਪਲਾਨ ਬਣਾ ਕੇ ਆਈ ਤੀ ਰੋਟੀ ਪਾਣੀ ਖਿਲਾਊਗਾ, ਆਪੇ ਬਣਨਾ ਪੈਣਾ ਰਸੋਈ ਚ।
ਅੱਛਾ।
ਮੈਂ ਤਾਂ ਕਹਿੰਦਾ ਚਲੋ ਵਧੀਆ ਬਣ ਜਾਓ।
ਆਪਣਾ ਘਰ ਆ ਤਾਂ।
ਆਪਾਂ ਤਾਂ ਚੌਲੇ ਬਣਾਉਣੇ ਵਾਲੇ ਆ, ਚੌਲ ਬਣਾ ਲੈਣੇ, ਖਾ ਲੈਣੇ।
ਨਾ, ਅਸੀਂ
ਪਤਾ ਨਹੀਂ, ਮੰਮੀ ਨੇ ਸਾਰਾ ਕੁਝ ਤਿਆਰ ਕਰਕੇ ਮੰਮੀ ਬੈਠੀ ਹੋਈ।
ਮਾਂ ਨੂੰ ਪਤਾ ਤੀ ਭੁੱਖੀ ਆ, ਜਦੇ ਪਤਾ ਲੱਗ।
ਪਰ ਅਸੀਂ ਚੌਲ ਨਹੀਂ ਬਣਾਏ।
ਉਹ ਮੈਂ ਤਾਂ ਮਾਤਾ ਜੀ ਮੈਂ ਤਾਂ ਮਾ- ਮੈਂ ਤਾਂ ਮਾਤਾ ਜੀ ਨੂੰ ਬਥੇਰਾ ਕਿਹਾ, ਮੈਂ ਕਿਹਾ ਉਹ ਮਾਤਾ ਢਿੱਲੀ ਆ, ਤੂੰ ਭਾਈ ਚਾਹ ਹੀ ਕਰ ਲਈ ਬਸ।
ਹੋ ਕੇ ਬੈਠੀ ਮੰਜੇ ਨੇ। ਮਾਤਾ ਬੈਠੀ ਬੈਠੀ ਸਭ ਕੁਝ ਬਣਾ ਦਿੰਦੀ ਹੈ।
ਨਹੀਂ, ਉਹ ਤਾਂ ਹੈ ਜੀ ਚਲੋ।
ਬੈਠੀ ਬੈਠੀ ਨਹੀਂ ਮੰਨਦੀ।
ਕੋਈ ਦਾ ਨਹੀਂ ਹੁੰਦਾ।
ਹਾਂਜੀ ਹਾਂ ਹਾਂ ਨਹੀਂ ਚਲੋ।
ਆ ਤੂੰ ਝਗਾਲੇ ਰਸੋਈ ਤੇ ਟੇਬਲ ਲਾਇਆ ਹੋਇਆ, ਉੱਥੇ ਕੁਰਸੀ ਤੇ ਬਹਿ ਕੇ ਬਣਾ ਦਿੰਦੀ ਆ, ਖਲੋ ਕੇ ਤੇ ਮੇਰੇ ਕੋਲ ਬਣਦੀ ਨਹੀਂ।
ਹਾਂਜੀ ਹਾਂ ਹਾਂ ਹਾਂ।
ਸੋਹਣੇ ਆ, ਦੇਖੀਆਂ ਕਿੰਨੇ ਸੋਹਣੇ ਆ ਹਨਾ।
ਲੈ ਕਾਕੇ ਫੁੱਲ ਲੈ ਲੈ, ਲੈ ਲਓ ਫੁੱਲ ਲੈ ਲਓ।
ਨੇ ਨਾ ਨੇ ਨਾ।
ਅੱਜ ਸੁੱਤੀ ਸੁੱਤੀ ਪਈ ਉੱਠ ਗਈ ਇਹ ਤਾਂ ਹੀ ਬਸ ਹੁਣ ਲੱਡੂ ਜਿਹਾ ਉਹ ਕਰੀ ਜਾਂਦਾ ਉਸ ਮੰਮੀ ਕਰਕੇ ਵੀ ਬਰਾਗੀ ਨਾ,
ਕੱਪੜੇ ਵੀ ਮਸੋ ਪਾਏ ਨੇ।
ਕੋਈ ਨਾ।
ਉਹਦੇ ਕਰਕੇ।
ਪੀ ਲੈਂਦੇ ਨਾ।
ਮੈਂ
ਇਹ ਮੇਰਾ ਪੁੱਤ।
ਲਿਆਂਦੇ ਲਫਾਫਾ ਸੀ।
ਲਫਾਫੇ ਲੈ ਤੇ ਪੈ ਕਰਕੇ।
ਮੁੜ ਕੇ ਜੀ ਕਹਿਣਾ ਸਾਨੂੰ ਕੁਝ ਪੁੱਛਿਆ ਨਹੀਂ।
ਮੈਂ ਤੈਨੂੰ ਕਦ ਗਿਆ?
ਲੈ ਲਓ।
ਤੁਸੀਂ ਕਹਿੰਦੇ ਨਹੀਂ, ਕਹਿੰਦੇ ਮੇਰੇ ਫੇਵਰੇਟ ਸਮੋਸੇ, ਬ੍ਰੈਡ, ਬਰਫੀ ਲੈ ਕੇ ਸੋਹਣੇ ਕਿ- ਕਿ-
ਮੈਂ ਤਾਂ ਕਦੇ ਕਦੇ ਵੀ ਨਹੀਂ ਕਿਹਾ।
ਆਪਣੇ ਕੋਲ।
ਤੁਸੀਂ ਸਵੇਰੇ ਫੋਨ ਨਹੀਂ ਕੀਤਾ ਮੈਨੂੰ?
ਇਸ ਗੱਲ ਦੀ ਗਵਾਹੀ ਮੇਰੇ YouTube ਵਾਲੇ ਭਰਨਗੇ। ਮੈਂ ਜਿਹਨੂੰ ਵੀ ਕਹਿੰਦੀ ਸਿਰਫ ਇੱਕ ਗੱਲ ਕਹਿੰਦੀ ਵੀ ਚੌਲ ਬਣਾ ਲਿਓ ਬਸ, ਕੁਝ ਨਹੀਂ ਚਾਹੀਦਾ।
ਪਰ ਤੁਸੀਂ ਮੈਨੂੰ- ਉਹਦਾ ਚੌਲ ਤਾਂ ਬਾਅਦ ਚ ਦਵਾਂਗੇ, ਪਹਿਲਾਂ ਇਹਦਾ ਚੀਜ਼ ਖਾਓ।
ਗੱਲ ਕਰਦੀ ਆ ਮੈਂ, ਮੇਰੀ ਗੱਲ ਸੁਣੋ।
ਕੋਈ ਵੀ
ਜੂਸ ਪੀ ਲਿਆ, ਹੁਣ ਇਹਦੇ ਨਾਲ ਢਿੱਡ ਭਰ ਜਾਣਾ।
ਜੂਸ ਨਾਲ
ਜਿਹੜੇ ਕੁਛ ਅੰਦਰ ਇੰਨੇ ਵਧੀਆ ਵਧੀਆ ਟੇਸਟੀ ਪਕਵਾਨ ਜੇ ਬਣਦੇ ਆ, ਖੁਸ਼ਬੂ ਆਉਂਦੀ ਆ, ਉਹਨਾਂ ਨੂੰ ਜਗ੍ਹਾ ਵੀ ਰੱਖਣੀ ਢਿੱਡ 'ਚ।
ਕੋਈ ਨਾ, ਹੌਲੀ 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 ਜਿੱਦਾਂ ਜਦੋਂ ਸਾਡੇ ਜਾਈਏਗਾ ਆਪਾਂ।
ਟਾਈਮ ਹੌਲੀ ਹੌਲੀ।
ਐਂ ਕਰਦੇ ਆ, ਐਂ ਕਰਦੇ ਐਂ ਕਰਦੇ ਆ, ਇੱਥੇ ਪਨਿਆਲੀ ਨੇੜੇ ਹੀ ਆ, ਤੁਰ ਕੇ ਤੁਰ ਕੇ ਪਨਿਆਲੀ ਨੂੰ ਜਾ ਜਾਂਦੇ ਆ।
ਉਧਰੋਂ ਤੁਰਿਆ ਕਾ ਜੀ। ਹਾਂ, ਤੁਸੀਂ ਕਹਿਣਾ ਮੈਨੂੰ ਤਾਂ ਭੁੱਖ ਲੱਗੀ ਰਸਤੇ 'ਚ।
ਹਾਂ।
ਅਸੀਂ ਕਹਿਣਾ ਭੱਲਿਆ ਲਿਆਓ, ਹੁਣ ਸਮਾਨ ਖਾ ਲੈਂਦੇ ਆਪਾਂ।
ਸਹੀ ਆ ਹਾਂ।
ਲਓ ਜੀ, ਚਾਹ ਆ ਗਈ। ਨਾਲ ਬ੍ਰੈਡ ਆ ਗਏ।
ਚਾਹ ਹਲੇ ਆਈ ਨਹੀਂ ਹੈਗੀ, ਚਾਹ ਪਾ ਰਹੀ ਆ ਉਹ।
ਨਾਲ ਸਮੋਸੇ ਆ ਗਏ ਜੀ। ਅਮਨ ਵੈਸੇ ਕੰਮ ਜ਼ਿਆਦਾ ਹੀ ਕਰਤਾ ਤਾਂ ਪਤੰਦਰਾ।
ਉਹ ਯਾਰ ਹੈਗਾ ਕੁਝ ਵੀ ਨਹੀਂ ਯਾਰ।
ਚੀਜ਼ ਬਸ।
ਨਹੀਂ।
ਇਹ ਕਿਆ ਹੁੰਦੇ ਮਾੜਾ ਮੋਟਾ।
ਇਹ ਪਤਾ ਕਿਆ ਕਹਿੰਦਾ ਵੀ ਜਦ ਮੇਰੀ ਬਹੂ ਆਊਗੀ ਤੁਸੀਂ ਦੁੱਗਣਾ ਕਰ ਦਿਓ। ਆ ਅਸੀਂ ਚੌਗਣਾ ਕਰ ਦਾਂਗੇ, ਪਰ ਸਾਨੂੰ ਆਏ ਮਾਰ ਨਾ ਵੇ।
ਉਹ ਤਾਂ ਹੈ ਹੀ ਆ ਫਿਰ।
ਚਲੋ ਮਾਲਕ ਇਹ ਵੀ ਦਿਨ ਜਲਦੀ ਲਿਆਵੇ।
ਹਾਂ।
ਆਊਗਾ, ਮੇਰਾ ਆਸ਼ੀਰਵਾਦ ਹੈ ਤੇਰੇ ਨਾਲ।
ਹਾਂ।
ਅੱਛਾ ਜੀ, ਪਰ ਆ ਤਾਂ ਰਿਹਾ ਨਹੀਂ ਉਹ ਦਿਨ।
ਆਊਗਾ।
ਆਊਗਾ ਆਊਗਾ, ਟੈਨਸ਼ਨ ਨਾ ਲਓ।
ਸਬਰ ਦਾ ਫਲ ਮਿੱਠਾ ਹੁੰਦਾ।
ਹਾਂ।
ਬਾਬਾ ਜੀ ਨੇ ਕੁਝ ਚੰਗਾ ਹੀ ਸੋਚਿਆ ਵਾ ਜਿਹੜਾ ਕਿ ਸਾਨੂੰ ਮਾੜਾ ਲੱਗ ਰਿਹਾ।
ਟੈਨਸ਼ਨ ਨਾ ਲੈ, ਆ ਜਾਣਾ ਦਿਨ ਉਹ ਵੀ।
ਜੇ ਪਤਾ ਵੀ ਲੱਗਦਾ ਫਿਰ।
ਮਾਤਾ ਜਦ ਮਾਤਾ ਬਾਰੂੰਗੀ ਪਾਣੀ।
ਜੇ ਮਾੜਾ ਟਾਈਮ ਲੱਗਦਾ ਫਿਰ ਪਤਾ ਵੀ ਨਾ ਦਾ ਬਾਈ।
ਉਹ ਤਾਂ ਹੈ ਹੀ ਹੈ ਜੀ।
ਝੱਟ ਮੰਗਣੀ ਪਟਕ ਵਿਆਹ ਹੋ ਜਾਂਦਾ ਫਿਰ ਤਾਂ।
ਹਾਂ।
ਹੋਰ ਹੋਰ।
ਰਵਿੰਦਰ ਵਰਗਾ।
ਹਾਂ।
ਹੋਰ ਪਤਾ ਨਹੀਂ ਲੱਗਿਆ ਵਿਚਾਰੇ ਨੂੰ।
ਘਰ ਟੰਗਿਆ
ਕਾਰ ਟੰਗ ਕਾਰ ਟੰਗਿਆ ਗਿਆ ਹੈਂ।
ਸਹੀ ਗੱਲ ਆ।
ਪਤਾ ਨਹੀਂ ਲੱਗਿਆ, ਤਰੀਕ ਮਿੰਟੋ ਸਕਿੰਟ ਹੀ ਆ ਗਈ।
ਬ੍ਰੈਡ ਦੇ ਦੇ ਮੰਮੀ ਨੂੰ। ਜਦ ਬਾਈ ਸੰਜੋਗ ਲਿਖੇ ਵੇ ਨਾ ਮਨ, ਜਿੱਥੇ ਲਿਖੇ ਵੇ ਆ।
ਉਹ ਉੱਪਰ ਬਹਿ ਜਾਓ।
ਕੁਛ ਨਹੀਂ ਹੁੰਦਾ, ਪਹਿਲਾਂ ਸਰਵ ਕਰ ਦਵਾਂ। ਕੁਛ ਨਹੀਂ ਹੁੰਦਾ, ਮੇਰੇ ਹੀ ਘਰ ਹੈ, ਕੋਈ ਚੱਕਰ ਨਹੀਂ।
ਲੈ। ਲੈ।
ਪਹਿਲੇ ਦੇ ਟਾਈਮ ਗੁਰੂ ਨਾਨਕ ਦੇਵ ਜੀ ਨੇ ਜਿੰਨਿਆਂ ਵੀ ਸੈਮ ਸੀਗਾ ਦਸਵੇਂ ਗੁਰੂ ਤੱਕ, ਉਹ ਤੋਂ ਵੀ ਅੱਗੇ ਉਹ ਥੱਲੇ ਬੈਠ ਕੇ ਹੀ ਸਕਦੇ।
ਅੱਛਾ ਜੀ।
ਹੂੰ।
ਫਿਰ ਤੁਸੀਂ ਪਹਿਲਾਂ ਦੱਸ ਦਿੰਦੇ ਸਾਨੂੰ।
ਅਸੀਂ ਸੋਫੇ ਚੱਕ ਦੇਣੇ ਤੇ ਆ।
ਅਸੀਂ ਤਾਂ ਚੱਕ ਅਸੀਂ ਤਾਂ ਚੱਕ ਦੇਣੇ।
ਨਾ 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 ਨਾ, ਇਤਨਾ ਮਤ ਕਸ਼ਟ ਕੀਆ। ਤੁਸੀਂ ਸਰ ਕੀ ਲੈਣਾ?
ਮੈਨੂੰ ਤਾਂ ਬ੍ਰੈਡ ਬ੍ਰੈਡ ਹੀ ਖਾ ਲਓ।
ਦੇ ਦੋ, ਦੋਹੇ ਚੀਜ਼ਾਂ ਖਾ ਲੈਣੀਆਂ।
ਦੋਨੇ ਖਾਣੀਆਂ ਪੈਣੀਆਂ ਨੇ।
ਜਾ ਖੇਲ।
ਆ ਜਾਓ ਨੂਰ।
ਇੱਕ ਥੋੜਾ ਖਾਣੀ ਪੈਣੀ ਹੈ।
ਨੂਰੂ ਨਾ ਕਹਿੰਦੀ
ਜਾਣਾ ਨੀ।
ਅਜੇ ਅਜੇ।
ਸੋਹਣਾ ਪੁੱਤ ਕਿਹੜਾ?
ਆ ਚੀਜੀ ਲੈ ਕੇ ਆ ਚੀਜੀ।
ਫੜੋ ਤੁਸੀਂ, ਫੜੋ।
ਜਾਂ ਚੀਜੀ ਲਿਆ ਪੁੱਤ ਜਾ ਕੇ।
ਚੀਜੀ ਖਾਣੀ
ਚੀਜੀ ਪਈ ਆ।
ਜਾਂ ਚੀਜੀ ਲਿਆ।
ਅੱਛਾ ਨਾ ਆ ਜਾ ਫਿਰ, ਆ ਜਾ ਨਾ।
ਹੌਲੀ ਹੌਲੀ।
ਯਸ ਵੀਰੇ, ਕੀ ਲੈਣਾ?
ਹੌਲੀ ਹੌਲੀ।
ਇੱਕੋ ਹੀ ਦੇ ਦੋ, ਸਮੋਸੇ ਲੈਣਾ ਇੱਕ ਮੈਂ ਵੀ।
ਹੌਲੀ ਹੌਲੀ ਖੁੱਲੂਗੀ, ਹੌਲੀ ਹੌਲੀ।
ਇਹ ਜਿਹੜਾ ਲਿਆਂਦੇ ਨੇ ਉਹਨੇ ਖਾਣੇ ਕਿੰਨੇ ਨੇ?
ਨਾ ਖਾ ਤਾਂ ਲੈਣੇ ਆ, ਟਾਈਮ ਲੱਗਣਾ, ਹੌਲੀ ਹੌਲੀ ਖਾ ਤਾਂ ਲੈਣੇ ਆ। ਇਹਦਾ ਜਾਣ ਕੇ ਪਹਿਲਾਂ ਕਹਿੰਦੇ ਖਾਣੇ ਨਹੀਂ ਖਾਣੇ। ਹੂੰ?
ਖੁੰਡਾ ਨੂੰ ਛੇੜਦਾ ਦੇਖ ਲਓ।
ਉਹ ਜਾਣ ਕੇ ਕਹਿੰਦੇ ਆ ਚੋਰ, ਇਹ ਕਹਿੰਦੇ ਲੋਕੇ ਖਾਣੇ ਰਸੋਈ 'ਚ ਬੈਠ ਕੇ।
ਹਾਂ, ਮੈਂ ਤਾਂ ਲਿਫਾਫਾ ਭਰ ਕੇ ਲੈ ਕੇ, ਮੈਂ ਤੇ ਝੋਲਾ ਲੈ ਕੇ ਆਈ ਵੀ ਆ, ਉਹ ਲੈ ਕੇ ਜਾਣਾ ਭਰ ਕੇ।
ਹਾਂ।
ਭਰ ਕੇ ਉਹ ਕਹਿੰਦੇ ਲੋਕੇ ਖਾਣੇ ਅੰਦਰ।
ਨਹੀਂ, ਇੱਥੇ ਦੇ ਤਾਂ ਲੈ ਵੀ ਜਾਈਏ ਤਾਂ ਵੀ ਕੋਈ ਗੱਲ ਨਹੀਂ, ਆਪਣਾ ਹੀ ਘਰ ਆ। ਹੈਂ ਦੱਸ।
ਇਹ ਤਾਂ ਹੈ ਹੀ ਹੈ।
ਘਰ ਵਾਲੀ ਗੱਲ ਆ।
ਠੀਕ ਨੀ?
ਇਹ ਗੱਲ ਹੈ, ਇੰਨੀ ਟੈਨਸ਼ਨ ਲਈ।
ਇਹ ਇੱਕੋ ਹੀ ਰੱਖਿਆ ਬ੍ਰੈਡ।
ਯਾਰ ਪਹਿਲਾਂ ਆਹ ਤਾਂ ਖਾ ਲਵਾਂ ਵੀਰੇ।
ਹਾਂ।
ਫਿਰ ਦੁਬਾਰਾ ਲਊਗੀ ਹੋਰ।
ਹੋਰ ਲੈ ਲੂੰਗੀ, ਹੋਰ ਦੱਸ।
ਆ ਤੁਹਾਡਾ ਹੀ ਆ ਬਸ, ਆਹ ਖਾਲੀ ਕਰ ਲਓ ਦੋਹਾਂ ਦੇ।
ਕਿਆ?
ਇੱਕ ਜਿਹੜਾ ਮਰਜ਼ੀ ਖਾਲੀ ਕਰ ਲਓ।
ਬੱਲੇ ਤੇਰੇ।
ਦੋਹਾਂ ਦੇ ਇੱਕ ਜਿਹੜਾ ਮਰਜ਼ੀ ਖਾਲੀ ਕਰ ਲਓ।
ਬਿਮਾਰ ਮੈਂ ਹੋਣਾ।
ਇੱਕ ਇੱਕ ਅਸੀਂ ਖਾਲੀ ਕਰਨਾ, ਇੱਕ ਤੁਸੀਂ, ਜਿਹੜਾ ਮਰਜ਼ੀ।
ਨਾ ਨਾ ਨਾ, ਅਸੀਂ ਨਹੀਂ, ਫੇਰ ਤਾਂ ਮੈਂ ਖਾ ਲੂੰਗੀ ਔਖਾ ਸੌਖੇ। ਤੁਸੀਂ ਇਕੱਲੇ ਨੇ ਕਰਨਾ ਇੱਕ ਬੋਲ ਖਾਲੀ।
ਨਾ ਨਾ, ਅ- ਅਸੀਂ ਚੱਲ ਜਿਹੜਾ ਮਰਜ਼ੀ ਮਲੇਕ ਲਓ।
ਅਸੀਂ ਅਸੀਂ ਕਾਹਦਾ ਕਰਦੇ ਆ?
ਅਸੀਂ ਮਤਲਬ ਅਸੀਂ ਦੋਹੇ ਜਾਣੇ।
ਤੁਸੀਂ ਇਕੱਲੇ।
ਦੋਏ।
ਤਾਂ ਮੈਂ ਗੱਲ ਕਰਦੀ ਆ।
ਹਾਂ।
ਠੀਕ ਨੀ? ਮੇਰੇ ਨਾਲ ਤਾਂ ਮੇਰਾ ਬੰਦਾ ਕੰਪਰੋਮਾਈਜ਼ ਦੇਣ ਨੂੰ ਹੈਗਾ ਤਿਆਰ।
ਹਾਂ।
ਹਾਂਜੀ, ਹੱਥ ਮੇਰਾ ਫੜਿਆ, ਮੇਰੇ ਦੁੱਖ ਸੁੱਖ ਚ ਸਾਥ ਦੇਣਾ ਤੁਸੀਂ।
ਤਾਂ ਤੁਸੀਂ ਮੇਰੀ ਗੱਲ ਸੁਣੋ।
ਮਾਰਾ ਦੇ ਸਾਹਮਣੇ।
ਹਾਂ।
ਤੁਸੀਂ ਮੇਰੀ ਗੱਲ ਸੁਣੋ, ਜਿੰਨੀ ਕੁ ਭੁੱਖ ਉਹਨਾਂ ਨਾਲ ਖਾ ਲਓ।
ਚੱਲ
ਇੱਥੇ ਤਾਂ ਵਿਚਾਲੇ ਫਾਜਣਾ ਨਹੀਂ ਮੈਂ।
ਹਾਂ।
ਛਕੋ ਪਹਿਲਾਂ ਤੁਸੀਂ ਛਕੋ।
ਕਿਆ ਕਰੀਏ, ਕਿਆ ਕਰੀਏ।
ਪਹਿਲੇ ਕਿੱਥੇ ਆ?
ਏ ਬੈਲੀ ਕਿੱਥੇ ਨੂੰ?
ਮਰਜ਼ੀ ਦੀ ਹੈ ਨਾ।
ਪਹਿਲਾਂ ਦੱਸ ਦੇ ਪੁੱਤ।
ਬੀਜੀ ਆ ਗਈ ਖਾਣ ਚ।
ਉਹੀ ਫਿਰ ਮੂਡ ਵੀ ਹੈ।
ਬੈਲੀ ਕਿੱਥੇ ਮੇਰੇ ਪੁੱਤ ਦੀ? ਬੈਲੀ ਬੈਲੀ ਦੱਸੀ ਤੂੰ ਆਪਣੀ, ਦੱਸ ਬੈਲੀ ਕਿੱਥੇ ਤੇਰੀ? ਅੱਛਾ, ਫੁੱਟ ਕਿੱਥੇ ਮੇਰੇ ਪੁੱਤ ਦੇ? ਹੈ ਆਈਜ਼, ਆਈਜ਼, ਨੋਜੀ ਕਿੱਥੇ ਆ? ਟੰਗ ਕਿੱਥੇ ਆ? ਹੇਅਰ ਕਿੱਥੇ ਆ? ਅੱਛਾ, ਹੈਂਡ ਕਿੱਥੇ ਆ?
ਬਾਲ ਬੜੇ ਸੋਹਣੇ ਪੜਦੀ ਹੈ।
Hand, hand, ear, ear, ear.
ਉਧਰ ਉਹਦਾ ਖਾਣ ਵਿੱਚ ਵੀ ਧਿਆਨ।
ਪਹਿਲਾਂ ਦੋ ਤਿੰਨ ਵਾਰ ਦੱਸ
ਪਹਿਲਾਂ ਦੱਸਤਾ ਉਹਨੇ ਵਧੀਆ, ਹੁਣ ਖਾਣ ਚ ਧਿਆਨ ਹੈ ਕਿ ਨਹੀਂ?
ਸੌਰੀ ਕਰ, ਸੌਰੀ।
ਹਾਂ ਹਾਂ।
ਪਹਿਲਾਂ ਅਗਲੀ ਮਠਿਆਈ ਦਾ ਖਿਲਾ ਦੇ ਆਪਣੀ ਦਾਦੀ ਨੂੰ।
ਮੰਮਾ ਦੇ ਬਾਰੇ ਮੁਝੇ ਮੰਮਾ।
ਨੂਰ, ਸੌਰੀ, ਸੌਰੀ ਕਰ।
ਸੌਰੀ ਤਾਂ ਕਰਦੇ।
ਕਰਨੀ ਪੈਣੀ ਆ।
ਹੂੰ।
ਕੋਈ ਨਾ, ਕੋਈ ਨਾ, ਕੋਈ ਨਾ, ਕੁਛ ਨਹੀਂ।
ਹੁਣ ਉਹਦਾ ਧਿਆਨ ਉਧਰ ਹੋਇਆ ਵਾ ਖਾਣ 'ਚ। ਚਲੋ।
ਕਾਕੇ।
ਕਈ ਵਾਰ ਮੇਰਾ ਬੈੱਡ 'ਤੇ ਬੈਠੀ ਹੁੰਦੀ ਆ, ਅਸੀਂ ਦੋਵੇਂ ਐ ਗੱਲਾਂ ਕਰਦੀਆਂ ਨਾਲੇ ਖੇਡੀ ਜਾਂਦੀਆਂ।
ਕਾਕੇ। ਨੂਰ ਕਾਕੇ, ਚੱਲੀਏ?
ਚਾਚੂ।
ਆ ਜਾਓ।
ਚਾਚੂ ਜੀ।
ਆ ਜਾਓ।
ਅੱਛਾ, ਚਾਚੂ ਜੀ ਤਾਂ ਕਹਦੇ, ਚਾਚੂ ਜੀ।
ਆਹ ਚਾਚੂ ਲੈ ਚੱਲਾ, ਚਲੋ ਆਪਾਂ ਚੱਲੀਏ।
ਮੈਂ ਜਾਵਾਂ ਫਿਰ?
ਜ਼ੋਰ ਦਾ ਕਹਿ ਪੁੱਤ, ਜ਼ੋਰ।
ਮੈਂ ਜਾਵਾਂ?
ਆਪਾਂ ਚੱਲੇ।
ਮੈਂ ਚੱਲਿਆ।
ਬਾਏ।
ਬਾਏ।
ਤੇ ਨਾ।
ਨਾ।
ਰਹਿ ਜਾਓ।
ਕਬਚ ਕਰ ਦੇ, ਕਬਚ।
ਨੋ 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 ਕਰਦੇ, ਨੋ ਨੋ।
ਬਾਏ ਕਰ ਦੇ।
ਆ ਕੇ ਕਰ ਦੇ।
ਬਾਏ ਕਰ ਦੋ।
ਆ ਵੀ ਫੜ ਲਾ ਤੇ ਦੋ ਹੀ ਫੜ ਲਾ। ਇਹਨੇ ਖਾਣੀ, ਇਹਨੇ ਨਹੀਂ ਖਾਣੀ।
ਆ ਮੈਂ ਦੇ। ਗੰਦੀ ਕਿੰਨੀ ਆ ਨਾ ਤੂੰ।
ਨੋ।
ਆ ਲੋ ਜੀ, ਨਾਲ ਨਾਲ।
ਨਾ ਪੁੱਤ।
ਨੋ।
ਹਾਂ।
ਜੇ ਝ- ਜੇ ਝਿੜਕੋ ਫਿਰ ਪਾਰੀ ਕਰ ਦਿੰਦੀ ਆ।
ਹਾਂਜੀ ਮੰਮੀ।
ਲਓ ਜੀ।
ਬਸ ਬਸ ਬਸ।
ਖੇਚਲ ਬਾਈ ਬਹੁਤ ਜ਼ਿਆਦਾ ਕਰਤੀ ਅਮਨ ਸਿਆ।
ਨਾ ਨਾ, ਕਾਹਦੀ ਖੇਚਲ?
ਬਸ ਇਹ ਖੇਚ ਲੈ।
ਉਹ ਨਹੀਂ ਮਾਤਾ ਜੀ ਆ।
ਨਹੀਂ ਨਹੀਂ, ਦੱਸ।
ਨਹੀਂ, ਆ ਤਾਂ ਖੇਚਲ ਹੀ ਹੋ ਗਈ ਜੀ। ਮੈਂ ਇਹਨੂੰ ਪਤੰਦਰ ਨੂੰ ਕਹੀ ਗਿਆ, ਮੈਂ ਕਿਹਾ ਉਹ ਮਾਤਾ ਬਿਮਾਰ ਆ ਵੀ ਤੂੰ ਅਹ, ਕੱਲੀ, ਮੈਂ ਕਿਹਾ ਤੂੰ ਚਾਹੇ ਕਰ ਲਈ।
ਆਵੇ ਮੇਰੇ ਬੰਦੇ ਨੇ ਕਰਨੇ ਗੱਲ।
ਨਹੀਂ ਨਹੀਂ, ਉਹ ਤਾਂ
ਮੈਨੂੰ ਇੰਨੀ ਖੇਚਲ ਕਰਨੀ ਲੋੜ ਨਹੀਂ ਹੈ।
ਬਸ ਮੈਂ ਹੋਰ ਲੈ ਲੂੰ।
ਨਾ ਨਾ, ਤੁਹਾਡਾ ਕੋਲਾ ਹੈ।
ਉਹ ਰੁਕ ਜਾ ਵੀਰ।
ਚੌਲ ਤੇਰੇ ਹੀ ਆ।
ਇਹ ਕੋਲਾ ਤੁਹਾਡਾ ਹੀ ਆ।
ਹਾਂ।
ਮੇਰੇ ਪੁੱਤ ਨੇ ਚੌਲ ਖਾਣੇ ਭਾਈ, ਮੇਰੇ ਪੁੱਤ ਨੇ ਪਹਿਲਾਂ ਚੌਲ ਦੀ ਭੁੱਖ ਲੱਗ ਗਈ।
ਨਹੀਂ।
ਇਹ ਦੇਖੋ।
ਆ ਦੇਖ ਲਓ, ਮੇਰੇ ਸਰੀਰ ਨਾਲ ਤਿਆਰ ਹੋ ਰਹੀ ਆ।
ਇਹ ਵੀ ਇਹ ਵੀ ਲਾ, ਇਹ ਵੀ ਚੌਲਾਂ ਪਰੇ ਲੱਗ ਗਿਆ ਲੱਡੂ ਸਾਡਾ।
ਚੌਲ ਐ ਬੈਠ, ਚੌਲ ਖਾਣਾ।
ਕਿਤੇ ਵੀ ਜਾਣਾ ਆਪਣੇ ਵੀਰੇ ਰੋਟੀ ਪਾਣੀ ਪਰ ਅਗਲਾ ਪੁੱਛਦੇ ਵੀ ਕਿਆ ਬਣਾਈ ਹੈ, ਹਨਾ? ਮੈਂ ਕਹਿੰਦੀ ਚੌਲ।
ਇਹ ਚੌਲ ਦੀ ਜ਼ਿਆਦਾ।
ਫਿਰ ਤਾਂ ਠੀਕ ਹੈ ਇਹ ਕੰਮ, ਸਸਤਾ ਕੰਮ।
ਹਾਂ।
ਠੀਕ ਨਹੀਂ?
ਲਓ ਜੀ।
ਦੂਸਰੀ ਗੱਲ ਆਏ ਵੀ ਮਿਰਚਾਂ ਤੇਜ਼ ਰੱਖਿਓ।
ਇੱਧਰ ਚੌਲ ਆ ਗਏ ਜੀ।
ਨਹੀਂ, ਮਿਰਚਾਂ ਦੇਖੋ ਘੱਟ।
ਬਹੁਤ ਕੁਝ ਬਣਾਤਾ ਤੁਸੀਂ।
ਪਨੀਰ ਦੀ ਸਬਜ਼ੀ ਆ।
ਨਹੀਂ, ਦੱਸੋ।
ਐਨੀ ਸਬਜ਼ੀ ਦੱਸ ਆ, ਦੇਖ ਤਾਂ ਸਹੀ।
ਹੋਰ ਹੋਰ ਬਹੁਤ।
ਸਬਜ਼ੀ ਦੱਸ ਦੋ, ਇੱਕ ਜਾਓ ਜ਼ਿਆਦਾ ਉਹ ਤਾਂ ਨਹੀਂ ਖਾਂਦੇ, ਬਣਾਈ ਦੀ ਰੋਜ਼।
ਨਹੀਂ, ਖੇਚਲ ਬਹੁਤ ਖੱਟ ਲਈ ਜੀ ਤੁਸੀਂ।
ਚਮਚੇ ਦੇ ਪੁੱਤ, ਚਮਚੇ।
ਨਾ ਨਾ। ਉਹ ਤਾਂ ਆਮ ਇੰਨੇ ਕੁ ਖਾਂਦੇ ਰਹੀਦਾ ਘਰੇ, ਬੰਦਾ ਮਾੜਾ ਮੋਟਾ ਹੀ ਹੈ।
ਉਹ ਤਾਂ ਠੀਕ ਆ ਭਰਾਵਾ, ਪਰ ਫੇਰ ਵੀ ਇਹਦਾ ਜ਼ਿਆਦਾ ਹੋ ਗਿਆ ਕੰਮ।
ਕਾਹਦਾ ਯਾਰ ਜ਼ਿਆਦਾ ਹੋ ਗਿਆ?
ਹਾਂ।
ਆਮ ਚੌਲ ਹੀ ਹੈ ਬਸ।
ਆਲੂ ਮਟਰ।
ਲੈ
ਆਲੂ ਮਟਰ ਦੋ ਮੈਨੂੰ ਦੇ ਦਿਓ, ਇੱਕ ਆਲੂ ਮਟਰ ਵਾਲੀ ਸਬਜ਼ੀ।
ਇਹਦੇ 'ਚ ਹੁਣ ਕਿਆ ਆ ਗਿਆ ਭਾਈ?
ਦਹੀਂ ਉਹਨਾਂ ਦੇ ਚੌਲ ਖਾਣ।
ਹਾਂ
ਅੱਛਾ, ਇਹਦੇ 'ਚ ਪ੍ਰਸ਼ਾਦਾ ਹੈ।
ਠੰਡਾ ਹੋ ਜਾਣਾ ਵੈਸੇ ਸਹਿਜ, ਇਹ ਰੱਖ ਦੇ ਦੋ ਮਿੰਟ।
ਟਿਫਨ ਹੀ ਲੈ ਆਓ ਫਿਰ।
ਬਸ ਛਕੀਏ ਫੇ ਹੁਣ।
ਟਿਫਨ ਚ ਹੀ ਲਿਆਉਂਦੇ।
ਪ੍ਰਸ਼ਾਦਾ ਰਹਿਣ ਦੋ।
ਕੋਈ ਨਹੀਂ, ਕੋਈ ਨਹੀਂ।
ਚਲੋ ਫਿਰ ਛਕ ਲਈਏ ਜੀ ਹੁਣ।
ਦਹੀਂ ਲੈ ਲਓ ਭੈਣ ਜੀ, ਦਹੀਂ ਲੈ ਲਓ।
ਇੱਕ ਨੰਬਰ ਸਬਜ਼ੀਆਂ ਸੀਗੀਆਂ ਸਾਰੀਆਂ, ਬਸ ਪਨੀਰ ਏ।
ਅੱਛਾ।
ਠੀਕ ਆ, ਆਲੂ ਮਟਰਾਂ ਦੀ ਸਬਜ਼ੀ ਬਹੁਤ ਸਵਾਦ ਸੀ, ਬੂੰਦੀ ਬਹੁਤ ਸਵਾਦ ਸੀ। ਦੀਦੀ ਨੇ ਅਚਾਰ ਦਿੱਤਾ, ਪ੍ਰਸ਼ਾਦਾ ਦਿੱਤਾ, ਚੌਲ ਦਿੱਤੇ, ਸਭ ਕੁਝ ਖਾ ਲਿਆ ਆਪਾਂ ਨੇ। ਖੀਰੇ ਵੀ ਦੇਤੇ, ਸੈਲਡ ਵੀ ਦੇਤਾ, ਪਾਣੀ ਵੀ ਇੱਥੇ ਤੱਕ ਬਹੁਤ ਸਵਾਦ ਸੀ।
ਹੂੰ।
ਠੀਕ ਆ, ਸਾਰਾ ਕੁਝ ਸਵਾਦ ਸੀ ਬਾਈ ਕੇ ਸਬਜ਼ੀ ਦੀ ਦੀਦੀ ਕੋਈ ਨਹੀਂ, ਅਗਲੀ ਵਾਰ ਵਧੀਆ।
ਅੱਛਾ।
ਨਹੀਂ ਤੈਨੂੰ ਨਹੀਂ।
ਪਨ- ਹਾਂ, ਜਾਣ ਕੇ।
ਵਾਈਫਾਈ ਦੀ ਨਹੀਂ ਭਾਈ।
ਤਾਂ ਹੀ ਮੈਂ ਕਹਿੰਦੀ ਆ ਦੀਦੀ।
ਜਿਹੜੀ ਨੂੰ ਨਹੀਂ ਠੀਕ ਦੀ ਜਸਮੀਨ ਲੱਗੀ, ਉਹ ਕਹਿੰਦੀ ਉਹ ਠੀਕ ਨਹੀਂ ਤਾਂ।
ਜਾਣ ਕੇ ਛੇੜਦੀ, ਜਾਣ ਕੇ, ਜਾਣ ਕੇ ਛੇੜਦੀ ਇਹ।
ਜਾਂਦੀ ਹੈ।
ਹਾਂ।
ਨਾ ਨਾ, ਸਭ ਕੁਝ ਬੈਸਟ ਸੀ।
ਨਹੀਂ ਨਹੀਂ, ਬਹੁਤ ਵਧੀਆ ਤਾ ਜੀ, ਬਹੁਤ ਵਧੀਆ।
ਜਿਹੜੇ ਪਹਿਲਾਂ ਸਮੋਸੇ ਬ੍ਰੈਡ ਆਏ ਤੇ ਉਹ ਵੀ ਸਵਾਦ ਸੀ।
ਉਹ ਕੇ ਚਾਹ
ਉਹ ਖੇਚਲ ਕਾਹਦੀ ਦੱਸ।
ਨਹੀਂ ਨਹੀਂ ਮਾਤਾ ਜੀ, ਵੈਸੇ ਕਰ ਜ਼ਿਆਦਾ ਹੀ ਦਿੱਤਾ, ਆਹੀ ਨਹੀਂ ਪਤੰਦਰ ਹਟਿਆ।
ਉਹ ਯਾਰ ਕਿਆ ਕੀਤਾ ਜ਼ਿਆਦਾ ਦੱਸੋ ਵੀ ਸਹੀ ਹੈ।
ਲੈ।
ਸਾਰੇ ਕਰ ਇਹਨੂੰ ਮੈਂ ਸੋਚ ਲਿਆ ਬਸ ਆਉਂਦੀ ਸਾਰੇ ਬਿਠਾਉਣਾ, ਪਰ ਅਹ, ਦਰਾਣੀ ਦੇ ਨਾਲ ਪਾਣੀ ਨਾਲ ਲਾਦੀ ਉਹ ਚਾਹ, ਇੱਕ ਸਕਿੰਟ ਨਹੀਂ ਲਾਉਣਾ, ਪੀ ਹੁਣ।
ਹਾਂ। ਹਾਂ।
ਫਿਰ ਉਹਦੇ ਨਾਲ ਲਾਦੀ ਬ੍ਰੈਡ, ਉਹਦੇ ਨਾਲ ਲਾਦੀ, ਨਾਲ ਲਾਦੀ ਰੋਟੀ ਖਾਊਗੀ।
ਹਾਂ।
ਤੇ ਸਮੋਸੇ?
ਸਮੋਸੇ
ਉਹ ਵੀ ਨਾ, ਸਮੋਸੇ ਵੀ ਨਾਲੇ ਖਿਲਾਓਗੇ।
ਸਭ ਕੁਛ ਨਾਲ ਦੀ ਨਾਲ।
ਮਿੱਠਾ?
ਆ ਮਿੱਠਾ ਚ ਮੈਂ ਤੈਨੂੰ ਖਿਲਾਉਂਗੀ ਰਬੜੀ।
ਹਾਂ, ਰਬੜੀ ਉਹ ਵੀ ਬਣਾਈ ਵੀ ਆਪ।
ਸਾਹ ਨਹੀਂ ਲੈਣ ਦੇਣਾ।
ਫਿਰ ਘੱਟ ਹੈ, ਮੈਂ ਜ਼ਿਆਦਾ ਇਹਨੇ ਥੋੜਾ।
ਨਹੀਂ, ਅਸੀਂ ਬ੍ਰੇਕ ਦਿੱਤਾ ਆ, ਇੱਕ ਘੰਟੇ ਦਾ ਬ੍ਰੇਕ ਦਿੱਤਾ ਆ।
ਨਾ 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 ਨਾ, ਆਪਾਂ ਨੇ ਨਹੀਂ ਦੇਣਾ, ਆਪਾਂ ਨੇ ਨਹੀਂ ਨਾ ਦੇਣਾ। ਫਿਰ ਇਹਨਾਂ ਚ ਤੇ ਮੇਰੇ ਚ ਫਰਕ ਨਹੀਂ ਨਾ ਰਹਿਣਾ ਦੀਦੀ।
ਨਹੀਂ, ਡਿਸ਼ਾਂ ਘੱਟ ਹੈ, ਇਹਨੇ ਨਾਲ ਗੱਲ ਨਹੀਂ ਬਣਨੀ, ਇਹਨੇ ਨਾਲ ਗੱਲ ਨਹੀਂ ਬਣਨੀ, ਇਹਦਾ ਘੱਟ।
ਉਹ ਵੀਰ ਦੇਖ, ਚੌਲ ਤਾਂ ਤੈਨੂੰ ਪਤਾ ਬਣਨੀ ਬਣਨੀ ਆ। ਜਿੱਥੇ ਮੈਂ ਉੱਥੇ ਚੌਲ ਤਾਂ ਹੋ ਗਏ। ਰਾਜਮਾ ਬਣਾ ਦੂੰਗੀ ਤੈਨੂੰ, ਹੋਰ ਦੱਸ ਕੀ ਚਾਹੀਦਾ? ਕੜਾਹੀ ਪਨੀਰ ਬਣਾ ਦੂੰਗੀ, ਇੱਕ ਸਬਜ਼ੀ ਹੋਰ ਬਣਾ ਦੂੰਗੀ।
ਹਾਂ।
ਸ਼ਿਮਲਾ ਮਿਰਚ ਜਾਂ ਕੁਛ ਵੀ ਜਿਹੜੀ ਤੁਹਾਡੀ ਫੇਵਰਟ ਹੋਈ, ਜਾਂ ਦਰਾਣੀ ਦੀ ਮੇਰੀ ਦੀ ਫੇਵਰਟ ਹੋਈ। ਠੀਕ ਆ।
ਦਰਾਣੀ ਆ ਲੈਣ ਦੇ ਤੂੰ।
ਦਰਾਣੀ ਲੈ ਕੇ ਤਾਂ
ਤੂੰ ਆ ਤਾਂ ਲੈਣ ਦੇ ਬਸ।
ਉਹ ਆ
ਦੇ ਤੂੰ।
ਦਰਾਣੀ।
ਮੈਂ ਆਸ਼ੀਰਵਾਦ ਦੇ ਕੇ ਚੱਲੀ, ਆ ਜੂਗੀ।
ਆ ਲੈਣੀ ਹੁਣ ਤਾਂ ਬਸ।
ਨਹੀਂ, ਨਹੀਂ, ਆ ਜਾਣੀ।
ਮੈਂ ਜਠਾਣੀ ਫੀਲਿੰਗ ਆ ਲੰਮਾ ਹੁਣ ਤੇ ਹੀ ਬਸ ਆ ਜਾਣੀ।
ਆ ਜਾਣੀ, ਆ ਜਾਣੀ, ਮਾਲਕ ਕਰੇ ਕਿਰਪਾ।
ਬਸ ਇਹ ਤਾਂ ਸੂਟਾਂ ਦੀ ਹੈ ਜਾਣਾ, ਚਲੋ ਸੂਟ ਲੈਣ ਚੱਲੀਏ ਬਸ।
ਹਾਂ।
ਉਹੀ ਨਾ।
ਉਹ ਤਾਂ ਜਾਣਾ ਹੀ ਆ। ਤੈਨੂੰ ਪਹਿਲਾਂ ਕਿਹਾ ਵਾ ਤੇ ਸਾਰੇ ਅਸੀਂ ਦਵਾਉਣੇ ਤੇਰੇ ਨਾਲ ਹੋ ਕੇ ਵੀ ਵੀਡੀਓ ਬਣਾਉਣੀ ਆ।
ਸੂਟ ਲੈ ਕੇ ਦੇਣੇ ਪੈਣੇ।
ਉਹ ਸੂਟ ਬਥੇਰੇ ਸਰੋਂ ਪਹਿਲਾਂ ਹੀ ਪੁਰਾਣੇ।
ਪੰਜ ਸੂਟ ਮੇਰੇ ਪਹਿਲਾਂ ਹੀ, ਤੈਨੂੰ ਮੈਂ ਦੱਸਦਾ।
ਪੁਰਾਣੇ ਸੂਟਾਂ ਦੀ ਲੁੱਕ ਵਧੀਆ ਹੁੰਦੀ ਹੈ।
ਜਦ ਮਿਲਣੀਆਂ ਕਰਨ ਜਾਣਾ, ਜਦ ਵੀ ਉਹਨਾਂ ਕੋਲ ਤੇ ਮੇਰਾ ਸੂਟ ਪਾਉਣਾ ਇੱਕ।
ਲੈ।
ਉਹ ਕਹਿੰਦੇ ਪੁਰਾਣੇ ਸੂਟ ਬੰਦਾ ਪਾਵੇ ਨਾ, ਬਹੁਤ ਵਧੀਆ ਲੱਗਦੇ ਆ।
ਮੈਂ ਪੁਰਾਣੇ ਨਹੀਂ ਨਾ ਪਾਉਣੇ, ਮੈਂ ਤਾਂ ਨਵੇਂ ਪਾਉਣੇ ਆ।
ਲੈ।
ਦੇਖ ਲੈ ਹੁਣੀ ਮੁੱਕਰ ਗਿਆ।
ਕੰਮ ਕਰਾਂਗੇ ਬੰਦੇ ਨੂੰ ਕਿਆ, ਤੂੰ ਤਾਂ ਕੰਮ ਕਾਰ ਚ ਬਿਜ਼ੀ ਹੋਣਾ, ਤੁਹਾਨੂੰ ਕਿਹਨੇ ਦੇਖਣਾ?
ਫਿਰ ਦਰਾਣੀ ਹੈ, ਤੂੰ ਲੇਟ ਹੀ ਆਈ।
ਲੈ।
ਲੇਟ ਆਈ ਫਿਰ ਦਰਾਣੀ, ਤੂੰ ਲੇਟ ਆਈ। ਜਿਹੜੇ ਪੁਰਾਣੇ ਸੂਟ ਜ਼ਿਆਦਾ ਖਰਾਬ।
ਨਹੀਂ ਨਹੀਂ, ਸਾਡੀ ਨਹੀਂ ਨਹੀਂ ਭਾਈ, ਸਾਡੀ ਸਾਡੀ ਮਾਤਾ ਨੂੰ ਅਹ, ਲੋੜ ਆ ਭਾਈ ਦਰਾਣੀ ਜਲਦੀ ਹੈ ਸਾਡੀ।
ਦੇਣੇ ਨਹੀਂ ਹੈਗੇ।
ਧੀ ਦੀ ਲੋੜ ਆ, ਧੀ ਦੀ ਲੋੜ ਆ।
ਹਾਂ। ਸਾਡੀ ਭਾਬੀ ਭਾਈ ਜਲਦੀ ਆਵੇ।
ਨਹੀਂ, ਇਹ ਐ ਕਹਿੰਦੀ ਆ ਵੀ ਜੇ ਸੂਟ ਲੈ ਪੁਰਾਣੇ ਦਵਾਣੇ, ਪੁਰਾਣੇ ਪਵਾਣੇ ਆ, ਫਿਰ ਲੇਟ।
ਲੇਟ ਆਈ।
ਨਹੀਂ, ਅਸੀਂ ਪੁਰਾਣੇ
ਇਧਰ ਮਾਤਾ ਜੀ ਕਹਿੰਦੇ ਵੀ ਅਸੀਂ ਨਵੇਂ ਹੀ ਦਵਾਣੇ ਆ, ਜਲਦੀ ਆਵੇ।
ਜੇ ਨਵੇਂ ਲੈਣੇ ਹੋਣਗੇ ਤਾਂ ਹੀ ਹੈ।
ਫਿਰ ਅੱਗੇ ਤੋਂ ਬਾਅਦ ਨੇ ਸੂਟ।
ਨਾ ਨਾ, ਪਹਿਲਾਂ ਜਿਵੇਂ ਉਹਦਾ ਚੌਕ ਜਿਹੜੇ
ਐਡਵਾਂਸ ਚ ਨਹੀਂ ਲੈਣੇ ਹੈਗੇ, ਲੈਣੇ ਮੌਕੇ ਤੇ ਹੀ ਹੈ।
ਮੌਕੇ ਤੇ ਲੈਣੇ ਆ।
ਤੁਸੀਂ ਆਪਣਾ ਸਿਲੈਕਟ ਕਰਕੇ ਰੱਖੋ ਫਿਰ।
ਸਵਾਈ ਵੀ ਤੇਤੇ ਲੈਣੀ ਆ।
ਹਾਂ, ਸਵਾਈ।
ਬਾਅਦ ਬੈਗ ਵੀ ਦੇਤੇ ਕਰਾਣੇ।
ਨਹੀਂ ਨਹੀਂ, ਅੱਲਾ ਨਹੀਂ ਕਰਾਉਣਾ। ਮਾੜਾ ਮੋਟਾ ਰਵਿੰਦਰ ਦੀ ਜੇਬ ਵੀ ਖਾਲੀ ਕਰ।
ਹਾਂ, ਆਹ ਤਾਂ- ਇਹ ਤਾਂ ਕੋਈ ਜ਼ਿਆਦਾ ਹੋ ਜਾਣਾ ਕੰਮ ਫਿਰ।
ਸਾਰਾ ਕੁਝ ਮੈਂ ਆਪਣੇ ਵੀਰ ਕੋਲ।
ਨਹੀਂ, ਜ਼ਿਆਦਾ ਤਾਂ
ਨਹੀਂ।
ਵਿਆਹ ਤੁਹਾਨੂੰ ਸਸਤਾ ਨਹੀਂ ਪੈਣਾ, ਵਿਆਹ ਤੁਹਾਨੂੰ ਪੈਣਾ ਮਹਿੰਗਾ। ਫਿਰ ਮੈਂ ਸੁਰਮਾ ਪਵਾਈ ਵੀ ਕਰਨੀ ਆ, ਤੂੰ ਦੇਖ ਲੈ ਹੁਣ।
ਅੱਛਾ, ਇਹ ਤਾਂ ਫਿਰ ਚਲੋ ਕੋਈ ਨਹੀਂ, ਸਾਰ ਲਵਾਂਗੇ।
ਹਾਂ।
ਨੋਟ ਦਸ ਦਸਾਂ ਦੇ ਲਿਆਵਾਂਗੇ ਆਪਾਂ।
ਕੋਈ ਨਾ, ਕੋਈ ਨਾ, ਕੋਈ ਨਾ।
ਠੀਕ ਨੀ?
ਉਹ ਜਨ ਬੰਦ ਹੋ ਜਾਣੇ ਆ।
ਹਾਂ।
ਛੇਤੀ ਮੇਰੇ ਘਰ ਦਾ ਹੋਊਗਾ ਉਹ ਵੀ ਤੇਰੇ ਮੈਂ ਛੇਤੀ ਦੇ ਕੇ ਸੁਰਮਾ ਪਾਉਂਗਾ। ਇਹ ਦਾਉ ਵਾਲੇ ਬਾਬੇ ਉਹ ਛੇਤੀ ਕਿਰਪਾ ਕਰੂੰਗੇ, ਮੈਨੂੰ ਪ- ਯਕੀਨ ਆ ਉਹਨਾਂ ਤੇ।
ਅੱਛਾ ਜੀ।
ਠੀਕ ਆ, ਕੋਈ ਨਾ, ਛੇਤੀ ਸੂਟ ਵੀ ਆਉਣੇ ਆ।
ਕਰਨ
ਹਾਏ, ਨੀਂਦ ਨਹੀਂ ਆਉਣੀ ਹੁਣ ਤੇ ਦਿਨ ਜਦ ਤੱਕ ਕੁਝ ਹੁੰਦਾ ਨਹੀਂ।
ਸੂਟ ਤਾਂ ਅੱਗੇ ਲਿਆਂਦੇ ਚਲੋ।
ਨਾ ਨਾ, ਐਡਵਾਂਸ ਪੁਰਾਣੇ ਹੋ ਜਾਣੇ, ਸਟਾਈਲ ਪੁਰਾਣਾ ਹੋ ਜਾਣਾ।
ਐਡਵਾਂਸ ਲਿਆ ਕੇ ਰੱਖ ਲੈਣੇ।
ਚਲੋ ਜੀ ਠੀਕ ਆ ਫਿਰ, ਹੁਣ ਅਸੀਂ ਦਰਾਣੀ ਦੀ ਭਾਲ ਕਰਾਂਗੇ।
ਹਾਂ।
ਤੁਹਾਡੇ ਭਾਈ ਨਿਗਾਹ 'ਚ ਮੇਰੀ ਕੋਈ ਦਰਾਣੀ ਹੋਈ ਤਾਂ ਦੱਸ ਦਿਓ।
ਹਾਂ।
ਠੀਕ ਆ, ਅਗਲੇ ਵਲੌਗ 'ਚ ਮਿਲਦੇ ਆ।
ਹੂੰ।
Thank you ਜੀ ਸੋ ਮਚ, ਬਾਏ ਬਾਏ।